ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਬਾਈ, ਸ਼ਾਮ ਦਾ ਟਾਈਮ ਹੋ ਗਿਆ, ਅੱਜ ਆਈ ਹੋਈ ਤੀ ਬਾਈ ਲਾਈਟ। ਮੋਟਰਾਂ ਚੱਲ ਰਹੀਆਂ, ਚੱਲ ਨਹੀਂ ਰਹੀਆਂ, ਭੱਜ ਗਈ ਲਾਈਟ ਬਾਈ। ਅੱਜ ਚਲਾਈਆਂ ਹੋਈਆਂ ਤੀਆਂ ਵੈਸੇ। ਅੱਜ ਕੰਮ ਕਈ ਖਰਾਬ ਵੀ ਹੋਏ ਆ ਤੇ ਕਈ ਬਣੇ ਵੀ ਆ। ਤਾਂ ਪਹਿਲਾਂ ਤੁਸੀਂ ਮਾਸੜ, ਹੁਣ ਤਾਂ ਹੈ ਨਹੀਂ, ਹੁਣ ਤਾਂ ਰਹਿਣ ਦੇ, ਹੁਣ ਤਾਂ ਹੈ ਨਹੀਂ।
ਹੈ ਆ ਆ ਕੇ
ਆ ਕਿੱਥੇ ਤੋੜ ਲਿਆ?
ਹੈ ਆ ਦੇਖ, ਇਹਨਾਂ ਦਾ ਅਮਰੂਦ ਹੈ।
ਆ ਕਿੱਥੇ ਤੋੜ ਲਿਆ? ਹਾਂ,
ਫੇਰ ਪੱਤਾ ਇਹਦੇ ਨਹੀਂ ਹੈਗੇ, ਕਹਿੰਦਾ ਹੈ ਹੀ ਨਹੀਂ।
ਇਹ ਬਾਈ ਰੱਖੇ ਹੋਏ ਆ ਇਹਨਾਂ ਨੇ, ਸਾਨੂੰ ਤਾਂ ਸਵੇਰ ਦਾ ਮੈਂ ਦੇਖਦਾ, ਮੈਨੂੰ ਤਾਂ ਕੋਈ ਨਹੀਂ ਦਿਖਿਆ।
ਦੇਖ ਆ ਕੁਰਸੀ 'ਤੇ ਬੈਠ ਕੇ ਨਹੀਂ ਦੇਖਦੇ ਹੈਗੇ।
ਹਾਂ,
ਹਾਂ, ਘੁੰਮਣਾ ਪੈਂਦਾ ਚਾਰੇ ਪਾਸੇ ਨੂੰ, ਮਿਲ ਜਾਂਦਾ।
ਅੱਛਾ ਨਾ ਹੁਣ ਭਾਈ ਤੇਰਾ ਪ੍ਰੋਸੈਸ ਕਿਆ ਕਹਿੰਦਾ ਉਹ?
ਪ੍ਰੋਸੈਸ ਤਿਆਰ ਉਲਝਿਆ ਪਿਆ। ਮੈਨੂੰ ਇਹੋ ਜਿਹਾ ਉਲਝਾਇਆ ਪਿਆ ਸਵੇਰ ਦਾ ਨਾ, ਕੁਛ ਨਾ ਪੁੱਛ ਨੂੰ।
ਹੂੰ
ਬਾਈ ਨੌ ਵਜੇ ਆ ਗਏ ਲਾਉਣ, ਜਦ ਤੱਕ ਚੌਏ ਬਹੁਤ ਵੀ ਲੱਗ ਜਾਣੇ, ਕੈਮਰੇ ਲੱਗ ਜਾਣੇ ਆ।
ਹੂੰ ਹੂੰ
ਵੀ ਨੌ ਵਜੇ ਦੇ ਲਾਉਣ ਲੱਗੇ ਪਿਆ। ਚੱਲ ਉਹਨਾਂ ਦਾ ਫਿਟਿੰਗ ਦਾ ਕਰਤੀ, ਢਾਈ ਵਜੇ ਤੱਕ ਫਿਟਿੰਗ ਹੋ ਗਈ।
ਹੂੰ ਹੂੰ ਹੂੰ
ਖਾਸਾ ਕੰਮ ਦਾ ਉਹਨਾਂ ਦਾ ਵੀ ਹੁਣ ਸੈਟਿੰਗ ਨਾਲ ਉਲਝਾਇਆ ਪਿਆ ਕੰਮ ਉਹਨਾਂ ਦਾ।
ਠੀਕ ਗੱਲ ਜੀ।
ਕਿਆ ਸੈਟਿੰਗ?
ਦੋ ਕੈਮਰੇ ਚੱਲਦੇ ਆ, ਇੱਕ ਨਹੀਂ ਚੱਲਦਾ ਹੈਗਾ।
ਕੋਈ ਆਉਣਾ ਹੀ
ਅੱਛਾ,
ਕੈਮਰੇ 'ਚ ਕੋਡ ਦਾ ਚੱਕਰ ਪਿਆ ਵਾ।
ਕੋਡ ਦਾ ਚੱਕਰ ਪੈ ਗਿਆ ਬਾਈ।
ਉਹ ਕਈਆਂ ਨੂੰ ਪੁੱਛਦਾ ਵੀ ਆ, ਉਹ ਕਹਿੰਦੇ ਵੀ ਅੱਜ ਪ੍ਰੋਸੈਸ ਪਿੱਛੇ ਤੇ ਬੰਦ ਆ, ਕੋਈ ਛੁੱਟੀ ਅੱਜ ਉਹਨਾਂ ਦੀ, ਛੁੱਟੀ ਕਰਕੇ ਐਤਵਾਰ ਕਰੇ।
ਉਹ ਪ੍ਰੋਸੈਸ ਮਾਸਾ ਪ੍ਰੋਸੈਸ ਤਾਂ ਜ਼ਿਆਦਾ ਜੇ ਫੋਨ ਵੀ ਨਹੀਂ ਮਿਲਦੇ।
ਅੱਜ ਫੋਨਾਂ 'ਚ ਵੀ ਦਿੱਕਤ ਆਉਂਦੀ ਆ।
ਹਾਂ,
ਕਿਹੜਾ ਸਿਮ ਨਹੀਂ ਮਿਲਦਾ?
ਜਿਹੜਾ ਮੈਂ ਵਾਈਫਾਈ ਜੀਓ ਵੀ
ਜੀਓ,
ਜੀਓ ਮਿਲਦਾ ਆ,
ਹੈ, ਕੋਈ ਵੀ ਯਾਰ ਉਹ ਮਿਲਦਾ।
ਏਅਰਟੈਲ ਵੀ ਨਹੀਂ ਮਿਲਦਾ।
ਕਈ ਵਾਰ ਮੈਂ ਵਾਈਫਾਈ ਲਵਾਇਆ ਵਾ, ਕਈ ਵਾਰ ਤਾਂ ਰੇਂਜ ਚਲੀ ਜਾਂਦੀ ਸਾਢੇ ਉੱਨੀ ਵੀਹ ਇੱਕੀ ਬਾਈ ਤੱਕ ਚਲੀ ਜਾਂਦੀ ਹੈ।
ਹੂੰ ਹੂੰ
ਕਈ ਵਾਰ ਆ ਜਾਂਦੀ ਜ਼ੀਰੋ ਪੁਆਇੰਟ ਅੱਸੀ, ਇੱਕ ਵੀ ਨਹੀਂ ਆਉਂਦਾ ਮੂਹਰੇ, ਫਿਰ ਉਹ ਕੁਝ ਨਹੀਂ ਮਿਲਦਾ ਹੈਗਾ।
ਅੱਛਾ, ਹਾਂ
ਹੁਣ ਤਾਂ ਠੀਕ ਚੱਲਦਾ ਨਾ ਨੈਟ।
ਹੁਣ ਉਹਦੀ ਵੀ ਦਿੱਕਤ ਹੋ ਸਕਦੀ ਹੈ। ਕਈ ਵਾਰ ਵੱਧ ਜਾਂਦੇ ਕੈਮਰੇ ਦਾ ਚੱਕਰ ਇਹ ਹੈ ਵੀ ਉਹ ਕਹਿੰਦਾ ਵੀ ਮਹਾ ਕੈਮਰਾ ਖੋਲ ਕੇ ਬਦਲ ਕੇ ਦੇਖ ਲੈ, ਵੀ ਉਹ ਤਾਰ ਉਧਰ ਉਧਰ ਕੇ ਬਦਲ ਕੇ।
ਹਾਂ ਹਾਂ ਹੂੰ
ਚੱਲ ਅਸੀਂ ਤਾਂ ਆਪਣੇ ਦੇਸੀ ਜੁਗਾੜ ਕਹਿੰਦੇ ਵੀ ਤਾਰ ਬਦਲ ਕੇ ਦੇ ਲੈ।
ਹੂੰ
ਉਹ ਕਹਿੰਦਾ ਨਹੀਂ, ਉਹਨਾਂ ਨੂੰ ਵੀ ਆਪਣੀ ਸਮਝ ਆ ਕਿ ਇਹੀ ਕੰਮ ਕਰਦੇ ਆ। ਕਹਿੰਦੇ ਵੀ ਕੈਮਰਾ ਚੱਲਦਾ, ਲਾਈਟ ਆਉਂਦੀ ਹੈ।
ਉਹ ਬਾਈ ਉਹ ਉਲਝ ਗਏ ਉਹ ਵੀ, ਉਹਨਾਂ ਦਾ ਰੋਜ਼ ਦਾ ਕੰਮ ਹੈ।
ਹੈ
ਕੋਈ ਕੈਮਰਾ ਹੀ ਨਵਾਂ ਆ ਗਿਆ, ਉਹਦਾ ਸਿਸਟਮ ਹੋਰ ਹੈ।
ਕੈਮਰਾ ਸੈਟ ਜਿਹੜੀ ਨਾ ਹਾਰਡ ਡਿਸਕ ਜੀ ਹੈ।
ਉਹ ਲਾਈਟ ਆ ਗਈ ਓਏ।
ਲੈ ਭਾਈ
ਲੈ ਭਾਈ ਫੇਰ ਆ ਗਈ ਲਾਈਟ, ਖਰਾਬ ਕਰਦੀ ਥੋੜਾ ਜਿਹਾ, ਭੱਜ ਭੱਜ ਕੇ ਆਉਂਦੀ ਹੈ।
ਚੱਲ ਵੀ
ਚੱਲ ਵੀ
ਪਾਰਟੀ ਹੋ ਗਈ।
ਪਾਰਟੀ ਅੱਜ ਪੰਜ ਦਿਨ ਬਾਅਦ ਆਈ ਆ।
ਪਾਰਟੀ ਕਰ ਲੈ ਫਿਰ ਬਾਈ। ਹੁਣ ਅਮਨੇ ਕਹਿੰਦਾ ਫਿਰ ਇੱਧਰ ਹੋਰ ਭਰਨੀ ਹੈ, ਮਾਂ ਭਰ ਲੈ ਤੂੰ ਖੱਤੀ ਆਪਣੀ।
ਹਾਂ,
ਪਹਿਲਾਂ ਅਸੀਂ ਤਾਂ ਦਸ ਕੁ ਮਿੰਟੇ ਪਾਉਣਾ ਤਾਂ ਪਾ ਲਿਆ ਆਪਣਾ ਪਾਣੀ
ਇਹ ਵੀ ਚਲਾ ਕੇ ਆਉਂਦੇ ਯਾਰ ਬਾਈ, ਮੈਂ ਉੱਥੇ ਨਹੀਂ ਰਹਿ ਗਿਆ ਥੋੜਾ ਜਿਹਾ।
ਉਹ ਵੀ ਪਈ ਹੋਈ ਆ ਯਾਰ। ਇਹਨਾਂ ਦਾ ਅੱਜ ਬਹੁਤ ਬੁਰਾ ਆਪ ਇਹਦੀ ਲਾਈਨ ਫੁੱਟ ਗਈ ਵੀ, ਲਾਈਨ ਇਹਨਾਂ ਦੀ ਫੁੱਟੀ ਆ, ਮਨ ਮੇਰਾ ਵੀ ਖਰਾਬ ਹੋ ਗਿਆ।
ਹੈ। ਤੇਰਾ ਤਾਂ ਫਿਰ ਖਰਾਬ ਹੋਣਾ ਹੀ ਹੈ, ਉਹੀ ਪਾਈਪਲਾਈਨ ਤੈਂ ਪਾਈ ਵੀ ਹੈ।
ਬਾਈ ਇਹ ਚੀਜ਼ ਇਹੋ ਜੀ ਹੈ, ਧੜਕੂ ਤਾਂ ਹੈਗੀ ਉਹ ਹੈ।
ਹੂੰ
ਅਮਰੂਦ ਕਿਹੇ ਜਿਹੇ ਲੱਭ ਕੇ ਲੈ
ਪਰ ਮਾ
ਕੀ
ਪਰ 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 ਮਾਸੜ ਗੱਲ ਪਤਾ ਕਿਆ ਏ, ਉਹ
ਸਾਨੂੰ ਥੋੜੇ ਬਚੇ ਲੱਭਦੇ ਆ।
ਉਹਨਾਂ ਲਈ
ਇਹਨਾਂ ਨੇ ਹੁਣ ਚਲਾਈ ਆ ਘੱਟੋ ਘੱਟ ਮੈਂ ਕਹਿੰਦਾ ਮਹੀਨੇ ਬਾਅਦ, ਮਹੀਨੇ ਤੇ ਵੀ ਜ਼ਿਆਦਾ ਟਾਈਮ ਹੋ ਗਿਆ।
ਯਾਰ ਮਹੀਨੇ ਬਾਅਦ ਚਲਾ ਲੈ ਜੇ ਦਸ ਦਿਨ ਬਾਅਦ, ਪਾਈਪਲਾਈਨ ਤਾਂ ਪਾਈਪਲਾਈਨ ਹੈ, ਉਹ ਤੇ ਮਿੱਟੀ ਤਾਂ ਨਹੀਂ ਭਰ ਗਈ।
ਹੂੰ, ਉਹ ਤਾਂ ਖਾਲੀ ਹੋ ਵਿੱਚ ਤੇ।
ਪਾਣੀ ਹੋ ਰਿਹਾ, ਪਾਣੀ ਧੱਕ ਮਾਰ ਕੇ ਗਾਂ ਕੱਢਣਾ ਉਹਨਾਂ ਨੇ।
ਇਹ ਹੁਣ ਮੇਰੇ ਤੀਏ ਚੌਥੇ ਦਿਨ ਰੋਜ਼ ਚੱਲਦੀ ਆ, ਮੈਂ ਤਾਂ ਉਹ ਗੱਲ ਕਰ ਰਿਹਾ।
ਨਹੀਂ ਆ ਸਾਡੀ ਪਤਾ ਨਹੀਂ ਕਿੰਨੇ ਦਿਨ ਬਾਅਦ ਚੱਲੀ ਆਉਣੀ ਆ, ਨਿਕਲਦਾ ਪਾਣੀ ਵੀ ਆਪਾਂ ਨੂੰ, ਨਾਲੇ ਧੱਕਾ ਨਹੀਂ ਹੈਗਾ, ਸਿੱਧਾ ਕਰਦਾ ਬੱਚੇ ਦੇ ਵੀ।
ਨਾ ਨਾ ਉਹਦਾ ਚੱਕਰ ਨਹੀਂ।
ਹਾਂ
ਜਿਹੜੀ ਛੋਟੀ ਆ ਉਹ ਲਾਈਨ ਲੰਬੀ ਦੀ ਚੱਲ
ਹਾਂ
ਆਪਣੀ ਤਾਂ ਬਾਈ ਇੱਕ ਛੋਟੀ ਹੈ।
ਵੀ ਇਹ ਪਤਾ ਨਹੀਂ ਹੁਣ ਪੈਪ ਚ ਨੁਕਸ ਦਾ ਕਾਸੇ ਨੁਕਸ ਤਾਂ ਹੈਗਾ ਹੀ ਹੈ।
ਹੂੰ ਫੜਨਾ ਨਹੀਂ ਚਾਹੀਦਾ ਐ।
ਜਿਹੜਾ ਪੈਪ ਫੜਿਆ ਕਿੰਨਾ ਥੱਲੇ ਤੇ ਫੜ ਕੇ ਪਾਣੀ ਉੱਪਰ ਨੂੰ ਕੱਢਿਆ ਫੁਆਰੇ ਮੰਗਣਾ।
ਚਾਹੀਦਾ ਨਹੀਂ ਵੈਸੇ ਬਾਈ, ਹੁਣ ਮਨ ਉਦਾਸ ਫੇਰ ਹੋ ਗਿਆ।
ਵੀ ਕਿਸੇ ਟਾਈਮ ਧੋਖਾ ਦੇ ਸਕਦੀ ਹੈ, ਕੁਛ ਵੀ ਹੋ ਸਕਦਾ।
ਹਾਂ, ਕੁਝ ਵੀ ਹੋ ਸਕਦਾ ਵੀ ਤੁਸੀਂ ਐ ਉਹ ਕਹਿ ਨਹੀਂ ਦਿੰਦੇ ਵੀ ਛੱਡ ਕੇ ਨਹੀਂ ਬੈਠ ਸਕਦੇ।
ਹਾਂ, ਛੱਡ ਕੇ ਨਹੀਂ ਬੈਠ ਸਕਦੇ।
ਹਾਂ,
ਹੁਣ ਚੱਲ ਆ ਤਾਂ ਦੇਖ ਗਈ ਸਾਫ ਖੇਤ ਦੀ, ਲੇਕਿਨ ਹੁਣ ਸਰ ਵੀ ਜਾਂਦੇ ਖੇਤ ਨੂੰ ਲੱਖੀ ਫੋਰੇ ਵੀ ਲੱਖੀ ਉੱਥੇ ਵੀ ਕਿੱਲੇ ਚ ਲੰਘ ਗਈ।
ਜੇ ਕਿਤੇ ਵਿੱਚ ਹੋਵੇ, ਹਾਂ
ਖਬਰੇ ਕਿੱਥੇ ਕਰਨਾ ਵੱਢਣ ਦੇ ਵੱਢਣ ਦੇ ਟਾਈਮ ਬੂਟੇ ਨੂੰ ਪਾਣੀ ਪੂਣੀ ਲਾਉਣਾ ਪੈ ਜੇ ਬੰਦੇ ਨੂੰ, ਇਤਨਾ ਨੁਕਸਾਨ
ਬਾਈ ਹਾਂ, ਉਹ ਵੀ ਨਹੀਂ ਦੇਖੀ ਹੈਗੀ।
ਹਾਂ, ਕਿਸੇ ਨੇ ਵੱਢਣੀ ਹੋਵੇ ਚੀਜ਼, ਆਹ ਚੀਜ਼ ਦਾ ਬਈ ਫਰਕ ਜ਼ਿਆਦਾ ਪੈਂਦਾ।
ਹੋ ਵੀ ਇੱਕ ਫਰਕ ਹੋ ਜਾਂਦਾ, ਨਾਲੇ ਪਤਾ ਲੱਗ ਜਾਂਦਾ।
ਰਾਰੂ ਵਾਲੀ ਤਾਂ ਬੰਦਾ ਪੱਟ ਲੈਂਦਾ ਜਦੇ। ਹੂੰ,
ਹੁਣ ਉਹ ਚੀਜ਼ ਦਾ ਪਤਾ ਨਹੀਂ ਲੱਗਣਾ, ਹੁਣ ਮੌਕੇ ਵੇਲੇ ਪਤਾ ਲੱਗਣਾ, ਜਾਂ ਫਸਲ ਵੱਢਣ ਲੱਗਣਾ ਵਿੱਚ ਜਾ ਕੇ ਤਾਂ ਪਤਾ ਲੱਗਣਾ ਆ, ਫਿਰ ਜੇ ਜ਼ਿਆਦਾ ਹੀ ਫੁੱਟੀ ਹੋਈ ਫਿਰ ਖੇਤ ਭਰੇ ਦੇ ਪਤਾ ਲੱਗਣਾ
ਮੌਕੇ ਨਾਲੇ ਜੀ। ਹਾਂ ਹਾਂ ਹੂੰ।
ਉਹ ਤਾਂ ਹੈਗਾ ਬਾਈ।
ਵੀ ਇੱਕ ਨਾ ਇਹਨਾਂ ਦਾ ਪੈਪ ਲਾਈਨ
ਮੈਂ ਕੋਈ ਰੇਂਜਰ ਸਾਈਕਲ ਹੀ ਖੜਾ ਆ, ਨਹੀਂ ਲੈਣਾ, ਦੂਆ ਲੈਣਾ ਆਪਾਂ ਨੇ।
ਸਾਈਕਲ ਲੈਣਾ ਤਾਂ ਵੀ ਦੁੱਖ ਹੈ, ਜੇ ਸਾਈਕਲ ਤੋਂ ਥੱਲੇ ਲੱਗ ਗਿਆ ਹੁਣ ਨਹੀਂ ਲੱਗਦਾ ਨਾ ਮੋਟਰਸਾਈਕਲ ਬਾਅਦ ਗੱਡੀ ਲੈਣੀ ਹੁਣ।
ਹਾਂ ਹਾਂ, ਨਹੀਂ, ਸਾਈਕਲ ਲੈਣਾ ਹੁਣ ਆਪਾਂ ਨੇ ਰੇਂਜਰ, ਮਤਲਬ ਜਿਹੜਾ ਹੁਣ ਦਸ ਪੰਦਰਾਂ ਹਜ਼ਾਰ ਵਾਲਾ ਹੁੰਦਾ ਜੇ ਕੋਈ ਸਸਤਾ ਜਿਹਾ ਮਿਲ ਜਾਵੇ ਕੋਈ।
ਅੱਛਾ,
ਰੇਂਜਲ 'ਤੇ ਗੱਲ ਆਏ ਆ,
ਰੇਂਜਰ ਤਾਂ ਲੈ ਲਈ, ਸੀਟ ਉਹਦੀ ਵਧੀਆ ਪਵਾ ਲਈ।
ਹੂੰ
ਹਾਂ,
ਰੇਂਜਲ 'ਤੇ ਕੁਛ ਨਹੀਂ ਹੋਣਾ, ਨਾ ਪੀਣਾ ਰੱਖ ਹੋਣਾ ਨਾ ਕੁਛ ਹੋਣਾ, ਇਹਦੇ ਤੂੰ ਕੰਮ ਵੀ ਲੈ ਲੈਣੇ।
ਹੂੰ ਪੀਣਾ ਤਾਂ ਰੱਖਣਾ ਹੀ ਨਹੀਂ ਆਪਾਂ ਨੇ, ਵਾਕਿੰਗ ਵਾਸਤੇ ਰੱਖਣਾ।
ਇਹਨਾਂ ਦਾ ਲੈਣਾ ਨਹੀਂ ਪੈਣਾ, ਇਹਨਾਂ ਪੈਕਟਾਂ ਦਾ ਆਟਾ ਲਿਆ ਕਰਨਾ।
ਨਹੀਂ ਦਲਵੀਰ, ਆ ਸਾਈਕਲ ਦਾ ਆਏ ਆ, ਇਹਦੇ ਕੋਲ ਕੁਛ ਮਰਜ਼ੀ ਲੈ ਜਾ, ਖੇਤਾਂ ਨੂੰ ਰੇਹ ਲੱਦ ਲੈ ਜਾ।
ਵਾਕਿੰਗ। ਹੂੰ, ਇਹ ਬਾਈ ਹੈਗਾ ਚਾਰ ਹਜ਼ਾਰ ਪੰਜ ਹਜ਼ਾਰ ਦਾ, ਉਹ ਆਉਣਾ ਦਸ ਪੰਦਰਾਂ ਹਜ਼ਾਰ ਦਾ।
ਇਹਦੇ ਤੈਨੂੰ ਫਾਇਦੇ ਵੀ ਦੇ ਕਿੰਨੇ ਯਾਰ, ਬੰਦਾ ਬਿਠਾ ਲੈ ਯਾਰ, ਇਹ ਲੱਦ ਲੈ ਜਾ, ਭਰੀ ਚੱਕ ਲਿਆ ਕੱਖਾਂ ਦੀ।
ਹਾਂ ਹਾਂ, ਹੁਣ ਉਹ ਬੰਦੇ ਨਹੀਂ ਰਹੇ ਬੰਦਾ ਉਡਾ ਕੇ ਖਿੱਚਣੇ ਵਾਲੇ।
ਲੈ ਗੱਲਾਂ ਬਾਈ,
ਭਈਏ ਤੇਰੇ ਸਾਹਮਣੇ ਬਿਠਾ ਦੇ ਬੱਲੇ ਬੈਠ ਕੇ ਜਾਂਦੇ ਨਾਲ।
ਉਹ ਤਾਂ ਹੁਣ ਚੱਲ ਬਹਿ ਜਾਂਦੇ ਆ, ਹੱਥ ਨਹੀਂ ਨਾ ਖਿੱਚਣਾ ਕੋਈ।
ਢੋਲੀ ਰੱਖ ਲਿਆ ਪਾਣੀ ਦੀ, ਦੁੱਧ ਪਾਇਆ ਵੀ ਲਿਆ,
ਹੁਣ ਸਾਡੇ ਪਿੰਡ ਜੱਗੇ ਜੁੱਗੇ ਰਾਹੀਂ ਨਾ ਇਹ ਚਮਕੌਰ ਸਾਹਿਬ ਤੱਕ ਜਾਂਦੇ ਆ ਹਾਜਰੇ ਹਾਜਰੀ ਸਾਈਕਲਾਂ ਪਰ
ਅੱਛਾ, ਠੀਕ ਹੈ।
ਪੀਪੀ ਤੇਲ ਦੀ ਲਿਆ,
ਹੈ। ਹੁਣ ਮੈਂ ਵੀ ਲੈ ਲਵਾਂਗਾ, ਮੈਂ ਵੀ ਥੋੜਾ ਜਿਹਾ ਨਾਲ।
ਹਾਂ ਹਾਂ ਹਾਂ, ਕੰਮ ਕਰ ਲਿਆ ਕਰੋ, ਠੀਕ ਹੈ। ਗੰਨੇ ਜਦੋਂ ਕਰੇ ਨਾ ਕਰਿਓ ਬੇਲ ਵਾਸਤੇ, ਚਮਕੌਰ ਸਾਹਿਬ ਨੂੰ ਸਾਈਕਲ ਪਰ ਸੁੱਕਾ ਸੱਤ ਕਰਨ ਜਾ ਉਹਨਾਂ ਠੀਕ ਹੈਗਾ, ਥੋੜੀ ਸਿਆਣੀ ਹੈ।
ਨਹੀਂ, ਕਸਰਤ ਕਰਨੀ ਆ ਮਾਸੜ, ਇਹਦਾ ਕੰਮ ਨਹੀਂ ਮੁੱਕਣੇ।
ਹਾਂ ਹਾਂ, ਇਹ ਇਹ ਕੰਮ ਆਹੀ ਕੇਸ ਰਹਿ ਗਈ, ਤਾਂ ਹੀ ਤਾਂ ਫੇਲ ਹੋਣਾ।
ਹਾਂ,
ਫਿਰ ਕਹਿੰਦੇ ਡਾਨੀ ਨੇ ਸਾਹਮਣੇ ਉਹਨਾਂ ਸਾਹਮਣੇ ਹੀ ਕੰਮ ਥੋੜਾ ਲੱਛਣ ਦੇਖਦੇ ਤੁਹਾਡੇ ਆ ਜਾਣਾ।
ਅਡਾਰੀ ਨਾ ਕਿੱਥੇ ਆ ਜੂਗੇ ਮਾਸੜ ਉਰੇ।
ਜਦ ਤੁਸੀਂ ਸਾਈਕਲਾਂ 'ਤੇ ਚੜ੍ਹਨਾ, ਡਾਨੀ ਨੇ ਸਾਹਮਣੇ ਹੁੰਦੇ ਸਾਹਮਣੇ ਥੋੜਾ
ਨਹੀਂ ਯਾਰ, ਜੇ ਹੁਣ ਮੋਟਰਸਾਈਕਲ ਤੇ ਚੜ ਜਾਵੇ ਫੇਰ ਕਹਿਣਾ ਤੇਲ ਫੂਕਦੇ ਆ।
ਨਾ ਤੇਲ ਫੂਕ ਦੇਗਾ।
ਹੈ
ਤੁਰ ਕੇ ਖੇਤ ਨੂੰ ਜਾ, ਸਰਦਾਰ ਦੀ ਢੂਹੀ ਪੰਪ ਲਾ ਕੇ ਚਾਰ ਪੰਜ ਗੇੜੇ ਦੇ ਕਸਰਤ ਤੇ ਉੱਥੇ ਸਾਈਕਲ ਦਾ
ਦਾਤੀ
ਹੁਣ ਉਹੀ ਮਾ ਮਾ
ਕੰਮ ਦਾ ਦਸ ਹਜ਼ਾਰ ਵਧਾਉਂਗਾ।
ਦਾਤੀ ਲੈ ਕੇ ਕਿੱਲੇ ਮਾ ਬਿੱਲ ਵੜਦਾ।
ਹਾਂ
ਕਿਆ ਉਹ ਮਾਸੜ ਹੁਣ ਜੋ ਪੰਪ ਲਈ ਫਿਰੀ ਜਾਈਏ,
ਲੈ ਉਹੀ ਪੰਪ ਲਾਈ ਫਿਰ, ਜ਼ਿਮੀਦਾਰ ਕੋਲ ਤਾਂ ਕੰਮ ਮੁੱਕਦਾ ਹੀ ਨਹੀਂ ਹੈਗਾ।
ਹੁਣ ਮੁੱਕ ਜਾਂਦੇ ਆ।
ਇੱਕ ਬੈਗ ਲੈ
ਹਾਂ,
ਹਾਂ,
ਲੈ, ਉਹ ਚ ਪੰਦਰਾਂ ਵੀਹ ਇੱਟਾਂ ਪਾ ਕੇ ਪਿੱਠੂ ਲਾ ਕੇ ਜਾਇਆ ਕਰੇ ਤੁਰ ਕੇ।
ਕਿੱਥੋਂ ਲੱਗ ਜਾ ਆ। ਸਾਡੇ ਕੋਲ ਦੋ ਕਿੱਲੇ ਆ, ਇੱਥੇ ਸਾਰੀ ਤੇਰੀ ਵਿਹਲੇ ਨਹੀਂ ਹੈਗੇ। ਔਰ ਲਾਗੇ ਬਾਜਰੇ ਵੱਢੇ ਜਾਂਦੇ, ਨਾਲੇ ਗੁੱਡੀ ਜਾਂਦੇ, ਨਾਲੇ ਰੇਹ ਪਾਈ ਜਾਂਦੇ ਨੇ। ਇੱਥੇ ਟਰੈਕਟਰ ਦਾ ਤੇਲ ਫੂਕਣਾ, ਮੋਟਰਸਾਈਕਲ ਤੇ ਥੈਲਾ ਲੱਦ ਲੇਗਾ
ਜੇ ਦੇਖਣਾ ਹੈ ਹੈ ਬਾਈ,
ਉਹ ਮਾਸੜ ਹੁਣ ਕਿਆ ਕਰੀਏ ਤੁਹਾਨੂੰ
ਸਵੇਰ ਨੂੰ ਠੀਕ ਹੈ।
ਤੂੰ ਐਂ ਕਰ,
ਪੱਕ। ਹਾਂ,
ਹਾਂ
ਜੇ ਤੈਨੂੰ ਵਿਹਲੇ ਲਾਦੇ ਉੱਥੇ ਦੇਖਿਆ ਬੰਦਾ ਲੱਗਿਆ ਪਿਆ ਵੱਟ ਖੁਰਚਣ।
ਹਾਂ, ਬੱਟ ਖੁਰਚਣ ਲੱਗਿਆ ਵਾ ਦੇਖ ਲੈ ਧੁੱਪਾਂ ਦੇ ਵਿੱਚ।
ਉਹ ਨਹੀਂ, ਅਸੀਂ ਜੋਕਿੰਗ ਕਰ।
ਤੈਂ ਕਹਿਣਾ ਵੀ ਤੈਂ ਉਹਨੂੰ ਕਹਿਣਾ ਵੀ ਉਹ ਤਾਂ ਸਦਾਈ ਆ ਇਸ ਟਾਈਮ, ਹੁਣ ਤਾਂ ਨਿਸਰੇਵੇ ਆ ਪੱਕਣੇ ਵਾਲੇ, ਉਹ ਕਾਹਦੇ ਬੱਟਾ ਵੱਢਦਾ ਹੁਣ ਡੋਲਾ ਕਿਆ ਹੋਆ ਬਸ ਖੇਤਾਂ ਨੂੰ ਹੈ।
ਇਹ ਬਾਈ ਹੁਣ ਇਹ ਬਾਈ ਹੁਣ ਉਹੀ ਕਰੂਗਾ
ਸਫਾਈ ਪਸੰਦ ਹੈ ਦਲਵੀਰ।
ਹੂੰ,
ਚੱਕਰ ਆ ਏ।
ਲਾ ਕੇ ਚਲੇ ਕਿਵੇਂ ਜਾਊਂਗੀ ਵਿੱਚ ਨੂੰ, ਫੜ ਕੇ ਬਾਹਰ
ਠੀਕ ਹੈ।
ਚੱਲ ਚੱਲ ਅੱਗੇ ਦਾ ਮਾਸੜ ਆਇਆ ਹੁੰਦਾ ਤਾਂ ਵੀ ਦਸ ਦੂ ਚ ਮਿਲ ਜਾਂਦਾ ਤਾਂ।
ਕੱਢਣੀ ਹੈ।
ਹੂੰ, ਦਾਜ ਤੇ ਦਵਾ ਦਿੰਦੇ ਆ ਹੈ।
ਮਾੜ ਮਾੜ ਰਾਤ ਚ ਆਇਆ ਵੇ ਤਾਂ ਤੈਨੂੰ ਕਾਇਆ ਦਾ ਰਾਤ ਚ
ਲੈ ਉਹ ਜ਼ਿਆਦਾ ਕਿਤੇ
ਲੈ ਜਾਤ ਨੂੰ ਕਿਤੇ ਹੱਲੇ ਉਹਦਾ ਵਿਆਹ ਹੋਇਆ ਪਿਆ।
ਉਹ ਹੱਲਿਆਂ ਹੁੱਲਿਆਂ ਦਾ ਨਹੀਂ, ਅਸੀਂ ਨਹੀਂ ਬਾਈ ਦਾਜ ਵਾਲਾ ਕੰਮ ਨਹੀਂ ਕਰਦੇ।
ਯਾਰ ਹੈ ਨਹੀਂ ਸਰਵਾ।
ਹਾਂ ਨਾ ਅੱਗੇ ਆਏ ਕਰਦਾ ਸੀ ਕਣਾ ਨਾ
ਅੱਗੇ ਆਇਆ ਕਰਦੇ
ਪਾਣੀ ਦੀ ਚਾਹੀ ਯਾਰ।
ਮੈਂ ਉਹ ਉਹ ਗੱਲ ਕਰਦਾ ਵੀ ਜਿੱਕਣਾ ਅੱਗੇ ਸਾਈਕਲ ਵੀ ਦਿੰਦੇ ਤੇ।
ਸਾਈਕਲ ਹੀ ਦਿੰਦੇ ਤੇ ਮਲਕੀਤ ਸਿੰਘ ਨੂੰ ਆਇਆ ਸਾਈਕਲ, ਆਪਾਂ ਬੰਦ ਕਰ ਦਿੱਤਾ ਆਪਣੇ ਕੋਲ ਪਹਿਲਾਂ ਹੀ ਦੋ ਤੇ ਫਿਰ ਸਾਈਕਲ ਕਿਆ ਕਰਨੇ ਨੇ, ਜਾਂ ਤਾਂ ਸਾਈਕਲ ਟੋਕਰੀ ਲੋਹੇ ਦੀ ਲੱਗੀ ਹੁੰਦੀ ਸੀ ਮੂਹਰੇ।
ਅੱਛਾ ਸਾਈਕਲ। ਅੱਛਾ ਮੂਰੇ।
ਹੂੰ ਜੇ ਡੈਡੀ ਵੀ ਡਿਊਟੀ ਜਾਂਦਾ ਹੁੰਦਾ ਸਾਡਾ, ਇੱਕ ਉਹਦਾ ਸਾਈਕਲ ਰੱਖਿਆ ਵਾ, ਇੱਕ ਖੇਤਾਂ ਰੱਖਿਆ ਵਾ ਅਸੀਂ।
ਹੂੰ ਅੱਛਾ
ਫਿਰ ਹੁਣ ਕੰਨਾਂ ਕੇ ਥੋੜ੍ਹਾ ਬੰਨਾ ਤੇ ਅਗਲਾ ਖਰਚਾ ਕਰਾ ਕੇ ਨਾ ਸਮਝਿਆ।
ਹੂੰ
ਹੁਣ ਚੱਲ ਵਿੱਚ ਨੂੰ ਫਿਰ ਆ ਮੋਟਰਸਾਈਕਲ ਆ ਤੇ ਗੱਡੀਆਂ ਵਾਲੇ ਤੇ ਹੁਣ ਬੰਦ ਹੋ ਗਏ।
ਹੁਣ ਫੜ ਕੇ ਜਮਾ ਹੀ ਹੁਣ ਫੇਰ ਸਾਰਾ ਕੁਝ।
ਹੁਣ ਸਾਰੇ ਪੜ੍ਹੇ ਲਿਖੇ ਆ, ਸਾਰੇ ਸਮਝ ਗਏ, ਸਮਝਿਆ ਵੀ ਹੁਣ ਤਾਂ ਤਕਰੀਬਨ ਹੁਣ ਨਹੀਂ ਅਗਲਾ ਪੁੱਛਦਾ ਹੁੰਦਾ ਤਾਂ ਵੀ ਤੁਹਾਡੀ ਕਿਆ ਮੰਗ ਹੈ ਜੀ।
ਹਾਂ
ਹੁਣ ਅਗਲਾ ਸਾਰੇ ਦੇਖ ਪਹਿਲਾਂ ਹੀ ਕਹਿੰਦਾ, ਅਗਲਾ ਕਹਿੰਦਾ ਵੀ ਬਸ ਇੱਕ ਕੁੜੀ ਚਾਹੀਦੀ ਸਾਨੂੰ, ਹੋਰ ਕੁਝ ਨਹੀਂ ਚਾਹੀਦਾ ਹੈਗਾ।
ਅਗਲਾ ਕਹਿੰਦਾ ਬਸ ਰਹਿਣੇ ਦੋ। ਹਾਂ ਹੂੰ
ਸਾਰੇ ਬਾਈ ਹੁਣ ਲੋਕ ਪੜ੍ਹੇ ਲਿਖੇ ਸਿਆਣੇ ਸਾਰੇ, ਚਾਹੀਦਾ ਵੀ ਇੱਕ ਨੇ ਬਾਈ।
ਦੇ ਲਾਗੂ ਟਾਈਮ ਤਾਂ ਜੇ ਬੋਲਦ ਵੀ ਹੈ ਮਾਸੜ, ਜਦ ਬੋਲਦ ਵੀ ਦਿੰਦੇ ਹੁੰਦੇ ਤੇ।
ਹੂੰ ਹੂੰ ਜਾਂ ਬੌਲਦ ਵੀ ਹੁੰਦੇ ਤੇ ਵੀ ਬਹੁਤ ਬਹੁਤ ਤਰ੍ਹਾਂ ਤਰ੍ਹਾਂ ਦਾ ਕੰਮ ਤਾਂ।
ਹਾਂ ਫਿਰ ਸਾਈਕਲਾਂ ਪਰ ਆ ਗਿਆ ਕੰਮ,
ਹਾਂ ਵੀ ਹੁਣ
ਯਾਰ ਸਾਈਕਲੇ ਬਹੁਤ ਆ ਤੇ ਸਾਈਕਲੇ ਮੋਟਰਸਾਈਕਲ ਦਾ ਜ਼ਿਆਦਾ ਟਾਈਮ,
ਫਿਰ ਮੋਟਰਸਾਈਕਲਾਂ ਪਰ ਆ ਗਿਆ ਕੰਮ।
ਤਾਂ ਬਹੁਤ ਉਹਦੇ ਬਦਲਦਾ ਜਾਂਦਾ ਕੰਮ।
ਹੂੰ
ਸਾਈਕਲ ਵੀ ਕਿਸੇ ਕਿਸੇ ਕੋਲ ਦਾ ਜ਼ਿਆਦਾ
ਹਾਂ ਹੁਣ ਤਾਂ ਤੇਰੇ ਸਾਹਮਣੇ ਉਲਟ ਕੰਮ ਹੋਇਆ ਵਿਆ ਵੀ ਰਿਸ਼ਤੇ ਦੀ ਹੁੰਦੇ ਹੈਗੇ ਤੇਰੇ ਸਾਹਮਣੇ ਦੱਸਦੇ, ਕੁੜੀਆਂ ਨੂੰ ਆਈਲਟਸ ਕਰਾਉਂਦੇ ਆ ਮੰਗ ਕੇ, ਆਪ ਆਪਣਾ ਹੀ ਖਰਚਾ ਕਰਦੇ, ਕਿੰਨਾ ਕਿੰਨਾ ਪੰਜਾਹ ਪੰਜਾਹ ਲੱਖ ਤੱਕ ਲਾ ਦਿੰਦੇ ਆ ਬਾਹਰ ਭੇਜਣ ਵੀ ਸਾਡਾ ਮੁੰਡਾ ਸੈੱਟ ਹੋ ਜਵੇ, ਜਾਣੇ ਵਿਆਹ ਹੋ ਜਵੇ ਇੱਕਣਾ।
ਹੂੰ ਹੂੰ ਲਾ ਦਿੰਦੇ। ਹਾਂ ਹੂੰ
ਯਾਨੀ ਉਲਟ ਕੰਮ ਹੋਇਆ ਵਾ। ਚੱਲ ਚਾਹੀਦਾ ਵੀ ਹੈ, ਨਹੀਂ ਕੰਮ ਗਲਤ ਹੋਇਆ ਵਾ ਤਾਂ ਪਹਿਲਾਂ, ਸਮਝਿਆ।
ਆਈਲੈਟਸ ਨੇ ਜ਼ਿਆਦਾ ਕੰਮ ਚੱਕਤਾ।
ਵੀ ਹੈ ਬਾਈ ਸੇਵਾ
ਕੋਈ ਨਹੀਂ ਆਈਲਟਸ ਨੇ
ਹੂੰ
ਬਹੁਤ ਚੰਗਾ ਬਾਈ।
ਚੱਕਣਾ ਹੀ ਹੈ। ਹੁਣ ਸਾਡੇ ਇੱਧਰ ਬੇਰੁਜ਼ਗਾਰੀ ਵਾਲਾ ਕੰਮ ਹੋਇਆ ਵਾ, ਧੱਕੇ ਪੈਂਦੇ ਪਏ
ਹੂੰ ਕਿੱਥੇ ਚੱਲਿਆ?
ਤੇ ਮੋਟਰ ਯਾਰ ਰਹਿ ਗਿਆ ਤਾਂ ਦਸ ਪਰਸੈਂਟ ਹਿੱਸਾ ਭਰੇ ਜੀ ਸੂਏ ਪਾਣੀ
ਹੈ। ਭਰਿਆ ਭਰਿਆ ਤੇ ਪਾਇਆ ਡੋਲਾ ਮੈਨੂੰ ਇੱਕ ਵਾਰ ਦਸ ਗਈ ਪਰਸੈਂਟ ਦੀ ਤਰ੍ਹਾਂ ਦਾ।
ਭਰਿਆ ਭਰਿਆ ਉਹ ਲੇਜ਼ਰ ਵੱਜਿਆ ਹੋਇਆ ਏ ਕਿਆ ਦਸ ਪਰਸੈਂਟ ਪਾਣੀ ਤੁਰ ਕੇ ਲੰਘ ਜਾਂਦਾ।
ਹਾਂ
ਲੇਜ਼ਰ ਨਹੀਂ ਵੱਜਿਆ ਇਹਦਾ।
ਹਾਂ
ਰਹਿ ਗਿਆ ਅੱਧ ਕੁ ਭਰਿਆ ਤਾਂ ਡੇਢ ਕੁ ਘੰਟਾ ਚੱਲੀ ਆ, ਵੀਹ ਕੁ ਮਿੰਟ ਹੋਰ ਪੈਣਾ ਤਾਂ ਫਿਰ ਲਾਈਟੇ ਭੱਜ ਗਈ, ਮੈਂ ਲੰਘਿਆ ਇਹਦਾ।
ਪਾਇਆ ਪਾਇਆ
ਪਾਇਆ ਪਾਇਆ
ਕਿਆ ਭਰੋਸਾ ਇਹਦਾ,
ਕੁਛ ਨਹੀਂ ਹੈਗਾ।
ਭਰੋਸਾ ਕੋਈ ਨਹੀਂ ਹੈ।
ਵੀਹ ਮਿੰਟ ਚੱਲ ਗਈ, ਇਹਨਾਂ ਨੂੰ ਕੰਮ ਸਰ ਜਾਣਾ।
ਅੱਜ ਖਾਸੀਆਂ ਕੰਪਲੇਟਾਂ ਪਾਈਆਂ ਤਾਂ ਆਈ ਆ।
ਤਵਾ ਹੁੰਦੀ ਥੋੜੀ ਜ਼ਿਆਦਾ।
ਹਾਂ ਬਾਈ ਇਹੋ ਜਿਹਾ ਬੂਝਾ ਕਰਨਾ ਇਹ ਜਿਹਾ
ਹਾਂ ਮੈਂ ਤਾਂ ਆਪ ਗਿਆ,
ਉੱਪਰ ਨੂੰ ਕਿ ਸਾਈਡ ਪਰ ਨੂੰ?
ਸਾਈਡਾਂ ਤੋਂ ਵੀ ਉੱਪਰ ਨੂੰ ਵੀ ਐ ਜੀ ਵੱਲ ਕੱਢ ਲਈ ਐ।
ਉਹ ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਜਿਹੜਾ ਛੜਾ ਬੰਦਾ ਉਹਨੂੰ ਤਵਾ ਹੁੰਦੀ ਉਹ ਹੈ।
ਹਾਂ ਚੱਲ ਕਰ ਲਾ ਕਰ ਲਾ, ਬਾਈ ਫੁੱਟ ਹੈਗਾ ਏ ਨਾ ਅਠਾਰਾਂ ਫੁੱਟ
ਹੂੰ ਅੱਜ ਤਾਂ ਪਹਿਲਾਂ ਹੀ ਕਹਿੰਦੇ ਆ।
ਹੈ।
ਹਾਂ ਤੜਕੇ ਦਾ ਨਿਕਲਿਆ ਵਾ ਖਾਲੀ, ਕਹਿੰਦਾ ਮੈਂ ਤਵਾ ਘੱਟ ਹੈ।
ਲੈ ਲਾਈਟ ਤਾਂ ਆਈ ਆ ਬਾਰਾਂ ਵਜੇ।
ਉਹ ਲਾਈਟ ਦਾ ਸੁਰੇ ਨਿਕਲਿਆ ਜਦ ਤੇ ਆ ਕੇ ਫੇਰ ਭੱਜ ਲਈ ਵੀ ਇਹਦਾ ਕੋਈ।
ਹੂੰ ਕੰਪਲੇਟਾਂ ਕਈ ਪਈਆਂ ਤਾਂ ਆਈ ਆ।
ਹਾਂ
ਉਹਨਾਂ ਨੂੰ ਕੰਪਲੇਂਟ ਕਰੋ ਮਾਥੜ, ਉਹ ਕਹਿੰਦੇ ਆ ਬਈ ਸਾਡੇ ਕੋਲ ਤਾਂ ਚੱਲਦੀ ਆ, ਤੂੰ ਕਿਹਨੂੰ ਫੜੀਏ?
ਚੱਲਦੀ ਆ। ਹੂੰ
ਉਹ ਕਹਿੰਦਾ ਤੁਹਾਡੀ ਗਾਹਾਂ ਪਾ ਦਿੰਨੇ ਆ ਜੀ। ਹੁਣ ਜਿਹਦੇ ਪਛੇਤੇ ਤਾਂ ਲੱਗੇ ਪਏ ਉਹਨੂੰ ਤਾਂ ਚਾਹੀਦੀ ਉਹ।
ਤਾਂ ਇੱਕ ਹੈ ਹੁਣ ਇਸ ਲਾਈਟ ਬੈਠੇ ਡੀਕਦੇ ਤੇ ਕੰਮ ਕਰਨ ਲੱਗ ਜਾਂਦਾ ਬੰਦਾ, ਉਹ ਤੇਰੇ ਸਾਹਮਣੇ ਡੋਲ ਵੱਢਣੇ ਲੱਗ ਗਿਆ।
ਹੂੰ ਹਾਂ
ਕੰਮ ਨਿਬੇੜ ਦੇਣਾ।
ਨਵੇੜੇ ਦੇਣਾ।
ਇੱਕ ਹੁਣ ਮੌਸਮ ਠੰਡਾ ਹੈ, ਗਰਮੀ ਜਿਹੜੀ ਹੁੰਦੀ ਦੁਪਹਿਰੇ ਦੁਪਹਿਰੇ ਰਹਿ ਗਈ, ਸਾਂਝ ਸਵੇਰ ਮੌਸਮ ਦਾ ਫਰਕ ਹੈ।
ਹੂੰ ਮਾਸੜ ਹੁਣ ਜੀ ਰੁਕੂਗੀ ਮਾੜੀ ਮੋਟੀ, ਉਹ ਜਿਹੜੇ ਹਿਸਾਬ ਨਾਲ ਧੁੱਪਾਂ ਲੱਗਦੀਆਂ ਉਹ ਤਾਂ ਮੈਨੂੰ।
ਹੂੰ ਯਾਰ ਹੁਣ ਰਾਤ ਨੂੰ ਮੌਸਮ ਠੰਡਾ ਹੋ ਜਾਣਾ, ਠੰਡ ਕਰਕੇ ਨਹੀਂ ਰਾਤ ਨੂੰ ਵੀ ਗਰਮੈਸ਼ ਹੁੰਦੀ ਸੀ, ਗਰਮੈਸ਼ ਚੱਕਦੀ ਸੀ, ਉਹਦੇ ਕਰਕੇ ਜੀਰੀ ਰੁਕੂਗੀ।
ਹਾਂ ਆ ਹੁਣ ਵੀ ਠੰਡਾ ਹੀ ਆ, ਉਹ ਗਰਮੈਸ਼ ਵੀ ਚੱਕਦੀ ਆ। ਹੂੰ ਰੁਕੂ ਰੁਕਣੀ ਚਾਹੀਦੀ ਆ।
ਆਪਾਂ ਕਹੀਏ ਜਿਹੜੇ ਹਿਸਾਬ ਨਾਲ ਹੁਣ ਪੱਕੀ ਆ ਵੀ ਆ ਜਾਣੀ ਵੀਹ ਦਿਨ ਚ, ਵੀਹ ਵੀਹ ਦਿਨ ਨੇ ਮਹੀਨੇ ਹੀ ਕੱਢ ਦੇਣਾ,
ਮੈਂ ਤਾਂ ਕਹਿਣਾ ਆਪ ਯਾਰ ਕੱਢ ਜਵੇ।
ਕੱਢੇ ਦੇਣਾ।
ਉੱਨੀ ਉੱਨੀ ਤਰੀਕ ਨੂੰ ਮਾਸੜ ਲਾਈ ਆ, ਘੱਟੋ ਘੱਟ ਉੱਨੀ ਤਰੀਕ ਤੱਕ ਤਾਂ ਐਨ ਰਹੇ।
ਹੂੰ ਹੂੰ
ਤਿੰਨ ਮਹੀਨੇ ਹੋ ਗਏ, ਇੱਕ ਸੌ ਵੀਹ ਦਿਨ ਹੋ ਗਿਆ
ਬੀਜਾਂ ਦਾ ਫਰਕ ਹੈ।
ਨਾ, ਇਹ ਨੱਬੇ ਦਿਨ ਹੋ ਗਏ, ਨੱਬੇ ਤਿੰਨ ਤੀਹ ਨੌ, ਨੱਬੇ ਦਿਨ ਹੋ ਗਏ।
ਹੂੰ
ਨੱਬੇ ਦਿਨ ਤਾਂ ਘੱਟੋ ਘੱਟ ਕੱਢੇ, ਸੌ ਦਿਨ ਦੀ ਵੱਢ ਹੋ ਜਾਣੀ ਉਹ, ਪੱਚੀ ਦਿਨ ਦੀ ਪਨੀਰੀ ਹੈ, ਇੱਕ ਸੌ ਪੱਚੀ ਦਿਨ ਹੋਇਆ।
ਨਹੀਂ ਕੱਢ ਦੇਣੇ ਉਹਨਾਂ, ਇੰਨਾ ਟਾਈਮ ਕੱਢ ਦੇਣਾ।
ਕੱਢਣਾ ਚਾਹੀਦਾ ਏ, ਇੱਥੇ ਕਿੱਥੇ ਰੱਖੂਗੇ ਇੰਨੀ ਨੂੰ? ਨਹੀਂ ਫਿਰ ਮਾਸੜ ਨਹੀਂ ਜਿੰਦਾਬਾਦ, ਫਿਰ ਤਾਂ ਤਾਰੇ ਦੇਣੀ, ਘਰੇ ਹੀ ਤਾਰੂਗੇ।
ਹੂੰ ਕਿੱਥੇ ਆਹ ਘਰਾਂ ਦਾ ਤਾਰੇ ਦੇਣੀ ਆ, ਵਢਾਈ ਸੁੱਕੀ ਵਢਾਈ ਨਾ ਫੇਰ ਘਰਾਂ ਤਾਰਨ ਨੂੰ ਤਕਲੀਫ ਨਹੀਂ ਹੈਗੀ।
ਮੈਂ ਸੁੱਕੀ ਤਾਂ ਜੇ ਪੰਜ ਚਾਰ ਦਿਨ ਮਾਸੜ ਖੜਾਉਣੀ, ਮੰਨ ਲਾ ਅੱਜ ਵੱਢ ਹੁੰਦੀ ਆ, ਪੰਜ ਚਾਰ ਦਿਨ ਆਪਾਂ ਨੇ ਖੜਾ ਲੈਣੀ।
ਹਾਂ ਹਾਂ ਬਸ
ਇੱਥੇ ਨਾਲੋਂ ਬਹੁਤ ਮੈਂ ਦੇਖਿਆ ਇੱਕ ਵਾਰ ਉੱਥੇ ਕਾਲੇ ਦੇ ਤਾਰੀ ਤੀ।
ਯਾਰ ਉੱਥੇ ਨਾ ਸੁਕਾਈ ਦੇ ਦੇਣੇ ਪੈਣੇ ਪੈਸੇ, ਇਹਨਾਂ ਤੇ ਘਰੇ ਕਰ ਲਓ ਮਿਹਨਤ ਆਪਣੀ, ਸਮਝ ਤੇ ਖੱਜਲ ਖੁਆਰੀ ਉੱਥੇ ਸੁਕਾਉਣੀ ਬਹੁਤ ਆ ਉਹਨਾਂ ਨੇ।
ਹੂੰ ਹਾਂ ਨਾਲੇ ਕੋਲ ਆ। ਹਾਂ ਨਾਲੇ ਫਿਰ ਬੰਦਾ ਉੱਥੇ ਚਾਹੀਦਾ ਇੱਕ ਪੱਕਾ।
ਹੂੰ ਵਢਾਓ ਹੀ ਪੱਕੀ ਯਾਰ, ਜਿਹੜੇ ਸੁਕਾਉਣ ਦੇ ਉਰੇ ਵੀ ਲੋੜ ਨਾ ਪਵੇ।
ਉਹ ਮਾਸੜ ਉਹ ਬੀਜਾਂ ਦਾ ਥੋੜਾ ਜਿਹਾ ਭੁਲੇਖਾ ਪਾ ਜਾਂਦੇ ਆ ਜਿਹੜੇ ਗੱਬੇ ਜਿਹੇ ਪੱਕਦੇ ਆ।
ਹੂੰ
ਇਹਦਾ ਉੱਪਰ ਬੱਲ ਧੁੱਪ ਤਾਲੂ 'ਚ ਵੱਜਦੀ ਆ ਇਹਦੇ, ਇਹ ਤਾਂ ਛੇਤੀ ਪੱਕ ਜੂਗੀ।
ਛੇਤੀ ਪੱਕ ਜੂ, ਪਰ ਛਿੱਟਾ ਉੱਪਰ ਨਹੀਂ ਪੱਤਾ ਹੈਗਾ ਬਹੁਤਾ, ਚਿੱਟਾ ਹੀ ਉੱਪਰ ਯਾਰ।
ਹਾਂ ਪੱਤਾ ਨਹੀਂ ਹੈਗਾ ਉੱਪਰ ਹਜੇ ਇੱਕ ਆਏ ਆ ਪਹਿਲਾਂ, ਹੁਣ ਹੁਣ ਗਰਮੀ ਵੀ ਆ, ਹੁਣ ਜਿਹੜੀ ਪਛੇਤੀ ਆ ਉਹਨਾਂ ਨੂੰ ਤੁਹਾਨੂੰ ਪਤਾ ਫਿਰ ਠੰਡ ਜ਼ਿਆਦਾ ਹੋ ਜਾਣੀ, ਟੈਂਪਰੇਚਰ ਘੱਟ ਜਾਣਾ ਉਹਦਾ,
ਹੂੰ ਹੂੰ ਪਰ ਨਿਸਰਦੀਆਂ ਬਹੁਤ ਦਿਨ ਪਤਾ ਨਿਸਰ ਦਿੰਦੇ ਆ, ਦੇਖ ਲੈ ਛੱਬੀ ਕਰ ਲਾਈ ਦੀ ਲੱਗੀ ਨਿਸਰਨ।
ਨਿਸਰਨ ਲੱਗ ਗਈ। ਹਾਂ
ਮੈਂ ਕਹਿੰਦਾ ਇਹਦਾ ਆਪਣੇ ਨਾਲ ਗੈਲ ਪੱਕ ਜਾਣਾ।
ਛੱਬੀ ਦਾ ਫਿਰ ਨਾਲੇ ਵੱਢ ਹੋ ਜਾਂਦੀ ਹੈ ਨਾ, ਛੱਬੀ ਦਾ ਕੋਈ ਰੋਲ।
ਹੂੰ ਨਾਲੇ ਦੇਖ ਲੈ ਇੱਕ ਮਹੀਨਾ ਲੇਟ ਲੱਗੀ ਤਕਰੀਬਨ
ਆਹੋ ਤਿੰਨ ਫਸਲਾਂ ਦੇ ਸਕਦੀ ਹੈ ਤੱਤੀਆਂ ਯਾਰ, ਪਨੀਰੀ ਬੀਜੀ ਹੋਈ ਸੀ ਇਹਨਾਂ ਨੇ।
ਤਿੰਨ, ਪਰ ਤਿੰਨ ਫਸਲਾਂ ਨੂੰ ਹੁਣ ਤੂੰ ਕਿਆ ਸਮਝਦਾ।
ਹਾਂ ਹੂੰ
ਉਹ ਚਲੋ ਇਹਨੇ ਪਨੀਰੀ ਦੀ ਹੁਣ ਜੇ ਜ਼ਿਆਦਾ ਗੇਤੀ ਦਾ ਫਿਰ ਝਾੜ ਘਟਾ ਦਿੰਦੀ ਆ, ਉਹਦਾ ਫਾਇਦਾ ਵੀ ਯਾਰ।
ਹਾਂ ਇਹ ਵੀ ਆ।
ਇਹ ਇੱਕਣਾ ਹੁਣ ਇਹ ਟਾਈਮ ਗੱਲ ਲੱਗੀ ਵੀ ਨਾ ਝਾੜ ਵੀ ਦੇ ਜਾਣਾ, ਇਹ ਤੇ ਪਹਿਲਾਂ ਫਸਲ ਲੱਤੀ ਹੋਵੇ ਫੇਰ ਕੋਈ।
ਹੁਣ ਮੈਂ ਚਰੀ ਆਰਾਮ ਨਾਲ ਵੱਢੀ ਆ ਮਾਸੜ ਉੱਥੇ, ਇਹਨੇ ਮਗਨ ਹਫਤਾ ਬਾਅਦ ਲਾਤੀ ਮੈਂ।
ਹਾਂ ਹੂੰ
ਹਾਂ ਪੰਜ ਚਾਰ ਦਿਨ ਬਾਅਦ ਗੱਡੀ ਵੀ ਪਾਈ ਆ, ਤਿੰਨ ਫਸਲਾਂ ਹੋ ਗਈਆਂ ਇਹ,
ਹਾਂ ਹੁਣ ਤਾਂ ਚਰੀ ਦੇ ਲੈ ਕਿਹੜੀ ਕਿਹੜੀ ਪਾਈ ਉਹ ਉੱਥੇ, ਜੇ ਹੋਰ ਹਫਤਾ ਲੇਟ ਲਾ ਲੈਣ ਤਾਂ ਵੀ ਹੋ ਜਾਣਗੀ ਵੀ।
ਤਾਂ ਵੀ ਹੋ ਜਾਣੀ ਸੀ। ਮੇਤੇ ਬਾਅਦ ਲਾਉਂਦੇ ਰਹੇ ਆ ਇਹਨੇ ਸਭ ਉਹਨੇ ਲਾਈ ਖਾਸੀ ਲੇਟ।
ਹੂੰ ਆਹੋ ਆਂ ਤਾਂ ਸਾਹਿਬ ਹੁੰਦਾ ਬਾਸਮਤੀ ਬਾਅਦ ਲਾਈ ਬਥੇਰੀ ਹੋ ਗਈ, ਉਹ ਵੀ ਵਧੀਆ ਚੱਲੀ ਆ।
ਹਾਂ
ਚਲੋ ਫਸਲਾਂ ਨੂੰ ਬਿਮਾਰੀਆਂ ਤਾਂ ਹੈਗੀਆਂ, ਰੇਹ ਪੱਤ ਜਿਹੜਾ ਹੈਗਾ ਆਪਣਾ ਪੈਂਦਾ ਉਹਦੇ ਕਰਕੇ ਵੀ ਲੱਗੀ ਜਾਂਦੇ, ਕੋਈ ਦਵਾਈਆਂ ਬੂਟੀਆਂ ਕਰਨੀਆਂ ਪੈਂਦੀਆਂ ਵੀ ਅਸੀਂ ਵੀ ਥੋੜ੍ਹੀ ਜਿਹੀ ਘੋਲ ਕਰ ਦਿੰਦੇ ਆ।
ਹਾਂ ਮੈਂ ਕਰੀ ਆ ਘੋਲ, ਮੈਨੂੰ ਦਿਖਦੀਆਂ ਬੱਲਾਂ ਇਹ ਕਰ ਦੇਵੇ ਬਾਈ।
ਹਾਂ
ਗੋਬ ਦੀ ਸੁਣੀ ਮੈਨੂੰ ਬਾਈ ਨੇ ਕਮੈਂਟ ਵੀ ਕਰਿਆ ਤਾਂ ਕਹਿੰਦਾ ਨਿਸਰਨੇ ਤੋਂ ਪਹਿਲਾਂ ਜਦ ਉਹਦੇ ਚ ਆ ਗਈ ਉਹ ਕੁੱਕੜੀ ਫੁੱਲ ਗਈ ਜਾਂ ਕਰ ਦੋ।
ਹਾਂ ਜਾਂ ਕਰ ਦੋ ਫਿਰ ਉਹ ਨਾ ਗਰਮੈਸ਼ ਜੀ ਕਰੇ, ਦਾਣੇ ਦਾਣੇ ਨਿਕਲੇ ਉਹਦੇ ਬਾਹਰ, ਨਾਲੇ ਸੁੰਡੀ ਸੰਡੇ ਉਸ ਟਾਈਮ ਹਮਲਾ ਘੱਟ ਕਰਦੀ, ਗਰਮੈਸ਼ ਕੱਢ ਦਿੰਦੀ।
ਹਾਂ ਸਭ ਕੁਝ ਠੀਕ ਹੋ ਜਾਂਦਾ, ਉਹ ਟਾਈਮ ਬੈਸਟ ਆ ਸਪਰੇਅ ਦਾ।
ਹੂੰ
ਹੁਣ ਇਹ ਤਾਂ ਕਿਆ ਸਮਝੇ ਮਾਸੜ ਜੱਗੇ ਨੇ ਵੀ ਤਾਂ ਇੱਕਣੀ ਕਰੀ ਦੀ,
ਉਹ ਆਹੋ ਮੈਂ ਤੈਨੂੰ ਆਇਆ ਤਾਂ ਮੈਂ ਆਪਣੀ ਉਦਾਹਰਨ ਦਿੰਦਾ, ਮੈਂ ਪਿੱਛੇ ਕਰੀ ਤੀ ਇੱਕ ਸਾਲ ਜ਼ਿਆਦਾ ਉਹ ਕਰੀ ਸਪਰੇਅ, ਉਹਦੇ ਬਾਅਦ ਤੇਲਾ ਪੈ ਗਿਆ।
ਹੂੰ ਹਾਂ ਹਾਂ
ਉਹ ਕਹਿੰਦੇ ਤੈਂ ਬਗੈਰ ਬਿਮਾਰੀ ਦੇ ਕਰਤੀ, ਉਹਨਾਂ ਉਹ ਊਂ ਗਰਮੈਸ਼ ਦੀ ਕੋਈ ਤੇਰੀ ਦਵਾਈ ਨੇ ਗਰਮੈਸ਼ ਕਰਤੀ, ਗਰਮੈਸ਼ 'ਚ ਤੇਲਾ ਪੈਂਦਾ ਕਹਿੰਦੇ।
ਅੱਛਾ
ਵੀ ਕਿਆ ਸਮਝੇ ਹੁਣ ਹੁਣ ਇੱਕ ਇੱਕ ਨੇ ਸੀ ਫਲੈਟ ਪੈ ਗਈ, ਕੁਝ ਵੀ ਨਾ ਕਰਿਆਗਾ, ਜਾਂ ਤੇਲੇ ਦੇ ਵੀ ਦਾਣੇ ਹੈਗੇ ਥੱਲੇ, ਫਿਰ ਤੇਲੇ ਦੇ ਸੀ ਫਲੈਟ ਦੀ ਕਰੀ, ਚਲੋ ਸੰਭਲ ਗਿਆ ਕੰਮ, ਵਧੀਆ ਹੋ ਗਿਆ।
ਹਾਂ ਹਾਂ ਸਮਝ ਗਿਆ ਕੰਮ। ਹੁਣ ਉਹਨੂੰ ਇੱਕ ਵਾਰ ਪਾਣੀ ਲਾ ਦਵਾਂ ਹਨਾ, ਉਹ ਇਹ ਗਿੱਲਾ ਥੋੜਾ ਜਿਹਾ ਥੱਲੇ।
ਪਾਣੀ ਲਾ ਦੇ ਉਹ ਤਾਂ ਧਰਤੀ ਜਦੇ ਦੂਏ ਦਿਨ ਦਾ ਬਾਤਾ ਜੀ, ਦੂਏ ਦਿਨ ਦਾ ਬਾਤਾ ਹੈ।
ਮੈਂ ਗਿਰੂ ਗਿਰੂ ਤਾਂ ਨਹੀਂ, ਗਿਰੂਗੀ ਤਾਂ ਨਹੀਂ।
ਉਹ ਲੱਗ ਗਿਰਨਾ ਕਿੱਥੇ, ਨਹਿਰ ਦਾ ਦੇ ਲੈ ਕਹਿ ਜਾ ਪਿਆ ਕਿਹੜਾ ਸੁੱਕ ਗਈ ਥੱਲੇ।
ਹਜੇ ਹਜੇ ਹਰਿਆਈ ਆ ਉਹ ਚ ਨਾ।
ਹਾਂ ਹਲੇ ਹੈਗਾ ਦਮ ਨਹਿਰ ਦੇ ਵਿੱਚ ਪੂਰਾ।
ਹਾਂ ਬਾਕੀ ਚੱਲ ਦੇਖਦੇ ਆ ਫਿਰ, ਕਰਦੇ ਆ ਹੀਲਾ ਉਹਦਾ।
ਹਾਂ ਗੰਨੇ ਜਿਹੜੀ ਸਪਰੇਅ ਕਰੀ ਉਹ ਮਰ ਗਈ ਬੇਲ।
ਹਾਂ ਜਿੱਥੇ ਨੂੰ ਮੈਂ ਲੰਘਿਆ ਤਾਂ ਉਹ ਮਰ ਗਈ। ਹੁਣ ਰਾਜਾ ਬਣ ਗਿਆ, ਹੁਣ ਦੁਬਾਰਾ ਫੇਰ ਕਰਦਾ।
ਆਹੋ ਦੇਖ ਕੇ ਤੈਨੂੰ ਪਤਾ ਲੱਗੀ ਜਾਂਦਾ ਵੀ ਆ ਬੇਲ ਹਰੀ ਉਹਦੇ 'ਤੇ ਕਰੀ ਜਾ।
ਹਾਂ ਉਹਦੇ ਕਰੀ ਜਾਣੀ
ਹੂੰ ਹੱਥ ਵਾਲਾ ਹੀ ਪੰਪ ਆ, ਉਹਦਾ ਜਿੱਕਣਾ ਮਰਜੀ ਇੰਨਾ ਹੈਂਡਲ ਪਾ ਲਾ, ਉਹਨੇ ਸਪਰੇਅ ਕਰ ਦਿੰਦਾ।
ਜਿੱਕਣਾ ਮਰਜੀ। ਬਹੁਤ ਵਧੀਆ ਯਾਰ, ਹੱਥ ਵਾਲੇ ਦਾ ਦੂਏ ਨਾਲ ਦਾ ਖਤਮ ਕਰਨ ਵਾਲਾ ਕੰਮ ਆ, ਦੋਲੇ ਵਾਲਾ ਕੰਮ ਆ ਉਹਦਾ।
ਨਹੀਂ ਉਹਦੇ ਨਾਲ ਤਾਂ ਫਿਰ ਪਤਾ ਨਹੀਂ ਲੱਗਦਾ। ਹਾਂ ਉਹਦਾ ਮੇੜੇ ਦੋਲੇ ਨੂੰ ਜਿੱਕਣਾ ਮਰਜੀ ਦੂਏ ਦਾ ਘੁਮਾਈ ਜਾਂਦਾ।
ਹਾਂ ਜਿੱਥੇ ਰੋਕਣੀ ਉੱਥੇ ਰੋਕ ਲਾ।
ਹੂੰ
ਕੱਲ ਨੂੰ ਦੇਖਦਾ, ਕੱਲ ਨੂੰ ਫੇਰ ਵੜਦਾ ਮੈਂ।
ਹਾਂ ਨਾ ਠੀਕ ਹੈ।
ਜਿੱਥੇ ਨੂੰ ਮੈਂ ਦੋ ਚਾਰ ਤਿੰਨ ਫਾਂਟਾਂ ਲਾਈਆਂ ਏ ਵਿੱਚ ਨੂੰ, ਫਾਂਟਾਂ ਕਿਹੜੇ ਮੈਂ ਸਿੱਧੀਆਂ ਲਾਈਆਂ, ਜਿੱਧਰ ਦਿਖੀ ਗਿਆ ਮੈਂ ਮਾਰਦਾ ਜਾਈ ਗਿਆ।
ਮੈਂ ਕਹਿੰਦਾ ਸਵੇਰ ਨਾਲ ਤੇ ਇਸ ਟਾਈਮ ਠੀਕ ਹੈ, ਸ਼ਾਮ ਨੂੰ
ਸਵੇਰ ਨੂੰ ਚੱਲ ਮੈਂ ਕਹਿੰਦਾ ਉਹ ਜੀ ਹੁੰਦੀ
ਇਹ ਕੱਪੜੇ ਨਹੀਂ ਭੇਜੂਗੇ ਸਵੇਰੇ, ਉਸ ਵਿੱਚ ਤਾਂ ਫਿਰ ਬੰਦਾ ਉਹੀ ਨਾ ਆ ਜਾ ਮਾਰ ਜਾਂਦਾ, ਕੱਪੜੇ ਕੁੱਪੜੇ ਭੇਜ ਜਾਂਦੇ ਹੁਣ।
ਆ। ਹੁਣ ਤਾਂ ਇਹ ਟਾਈਮ ਥੋੜਾ ਜਿਹਾ ਠੰਡਾ ਹੀ ਆ, ਹੁਣ ਤਾਂ ਚੱਲੀ ਜਾਣਾ,
ਹਾਂ ਇੱਕ ਅੱਧਾ ਪੰਪ ਲਾਇਆ ਜੇ ਲਾਉਣਾ ਰਹਿ ਗਿਆ ਹੋਰ ਇੱਕ ਅੱਧਾ ਸਵੇਰੇ ਲਾ ਲਈ, ਵੀ ਠੰਡੇ ਠੰਡੇ ਜਿਹੇ ਕੰਮ ਨਿਬੜ ਜਾਂਦਾ।
ਐਂ ਚੱਲੂ ਕੰਮ ਨਾ,
ਨਾਲੇ ਜਿਹੜੀ ਵੀ ਤਾਂ ਹੁਣ ਕਰਿਆ ਉਹਨੂੰ ਇਹਨੂੰ ਸਵੇਰੇ ਕਮਲਾ ਜਾਣਾ, ਪਤਾ ਲੱਗ ਜਾਂਦਾ ਵੀ ਹਾਂ ਇਹ ਖਤਮ ਹੋ ਗਈ।
ਕਮਲਾ ਜਾਣਾ। ਹੂੰ
ਵੀ ਇੱਕ ਨਾ ਨਹੀਂ ਤਾਂ ਗੰਨੇ ਨੂੰ ਖੜਾ ਦਿੰਦੀ ਆ, ਗੰਨਾ ਮਚੋਇਆ ਵਾ ਜਿੱਥੇ ਪਈ ਵੀ ਵੇਲਾ ਇੱਥੇ ਆਪਣੇ ਪਈ ਵੀ ਆ ਜਾਨ ਮਾਲ ਦੇ ਘਰ ਦੇ ਮੁਰਲੇ ਪਾਸੇ ਥੋੜਾ ਜਿਹਾ ਕਿਸੇ ਨੇ ਲਾਇਆ ਹੋਇਆ ਜਿਹੜਾ ਗੰਨਾ ਇਹ ਮੂੰਹ ਕਰਦਾ ਹੋਵੇ
ਹਾਂ ਯਾਰ ਇਹ ਕਿਆ ਟੁੱਟਦੀ ਆ, ਇਹ ਤਾਂ ਬੰਦਾ ਗੇਰ ਲੈਂਦੀ ਆ।
ਵੀ ਦਿਲ ਉੱਪਰ ਤੇ ਗੇਲੇ। ਹੁਣ ਆ ਪਾਪੂਲਰ ਕੇ ਦੇਖਿਆ ਮੈਂ ਕਈਆਂ ਦੇ, ਹੁਣ ਸਾਹਿਬਜੋਤ ਦੇ ਪਾਪੂਲਰ ਹੈ, ਮੈਂ ਨਹੀਂ ਕਹਿੰਦੇ ਇਹਨੇ ਇੱਥੇ ਵਿੱਚ ਵੜ ਕੇ ਦੇਖਾ, ਹੁਣ ਦੇਖੀ ਇੱਕ ਦੋ ਨੂੰ ਚੜੀ ਵੀ ਹੋਊਗੀ ਵੀ ਜਿੱਥੇ ਚੜ ਗਈ ਨਾ ਉਹਦੇ ਵਿੱਚ ਉਂਗਲ ਉਂਗਲ ਕੱਢ ਜਾਂਦੀ ਹੈ,
ਹਾਂ ਗੜ ਜਾਂਦੀ ਆ।
ਬੂਟੇ ਨੂੰ ਸੁਕਾ ਦੂਗੀ, ਆਪ ਨਹੀਂ ਸੁੱਕਦੀ, ਆਪ ਮੋਟੀ ਹੁੰਦੀ ਜਾਈ ਜਾਂਦੀ ਹੈ।
ਹਾਂ ਇਹ ਗਾਂ ਕੋਰੇ ਕਾਰੇ ਚ ਤਾਂ ਮਰ ਜਾਂਦੀ ਆ।
ਜੇ ਲਹੀ ਚੀਜ਼ ਹੈ ਫੇਰ ਕੋਰੇ ਕਾਰੇ 'ਚ ਤਾਂ ਮਰ ਜਾਣੀ, ਕੋਰਾ ਇਹਦੇ ਕੋਲ ਪੈਣਾ ਹੀ ਨਹੀਂ ਹੈਗਾ। ਜਿਕਣ ਹੁਣ ਬੂਟੇ ਨੂੰ ਲਿਪਟ ਗਈ, ਬੂਟੇ ਦੇ ਸ਼ੌਰੇ ਥੱਲੇ ਕੋਰਾ ਕਿਆ ਪੈਣਾ।
ਉਹ ਤਾਂ ਹੈ ਰੜੇ।
ਸਮਝਿਆ ਆ ਤਾਂ ਹੋਵੇ ਰੜੇ ਚਾਹੇ ਫੇਰ ਤਾਂ ਕੋਰਾ ਮਾਰੋ ਇਹਨੂੰ। ਇਹਨਾਂ ਤਾਂ ਚੀਜ਼ ਨੂੰ ਜਿਹੜੀ ਲਪੇਟਣ ਜਿਕਣਾ ਹੁਣ ਜੇ ਗੰਨੇ ਪਰੇ ਚੜ ਗਈ ਉੱਪਰ ਨਿਕਲ ਗਈ, ਉਹਦਾ ਉੱਪਰ ਤੇ ਫੂਕ ਦੂ ਪੱਤਿਆਂ ਨੂੰ।
ਹਾਂ ਯਾਰ ਮਾਸੜ ਮੈਂ ਇੰਨਾ ਇੰਨਾ ਗੰਨਾ ਹੋ ਗਿਆ ਤਾਂ ਜਦ ਜਦ ਤੱਕ ਮੈਂ ਗੁੜਦਾ ਰਿਹਾ ਵੇ ਸਾਲੀ ਨੌ ਚੇਤੇ ਵੀ ਨੀ ਤਾਂ ਪਤਾ ਨੀ ਕਿੱਧਰ ਤੇ ਆ ਗਈ।
ਹਾਂ ਹਾਂ
ਜਦ ਮੈਂ ਵਿੱਚ ਵੜਨ ਤੇ ਹਟ ਗਿਆ, ਬੜਾ ਬੜਾ ਹੋ ਗਿਆ, ਪਰ ਫਿਰ ਤਾਂ ਐਂ ਪਤਾ ਲੱਗਾ ਵੀ ਛੱਜੇ ਛੱਜੇ ਪੈ ਗਏ ਉੱਪਰ।
ਬਸ ਕਈ ਵਾਰ ਹੁਣ ਸਮਝ ਲੈ ਮੀਂਹ ਮੂੰਹ ਜੇ ਪੈਂਦਾ ਇਹਨਾਂ ਵਿੱਚ ਆ ਜਾਂਦਾ ਬੀਜ। ਉਦੋਂ ਆਹ ਜਿਹੜਾ ਪਿਆ ਝੜੀ ਜੀ ਲੱਗੀ ਆ ਪਰਸੋਂ ਹੀ ਹੈ, ਪਰਸੋਂ ਮੈਂ ਸਵੇਰੇ ਨੇਤਰਾਂ ਉੱਥੇ ਨਿਕਲ ਕੇ ਗਿਆ, ਐਨੇ ਨੇ ਕਿ ਬਰੀਕ ਬਰੀਕ ਜਿਹੀ ਡੱਡੀਆਂ ਸੜਕ 'ਤੇ ਛਾਲਾਂ ਮਾਰਦੀਆਂ ਫਿਰਦੀਆਂ ਹੁੰਦੀਆਂ।
ਹਾਂ ਹਾਂ ਹਾਂ
ਉਹ ਪਹਿਲਾਂ ਹੈ ਨਹੀਂ ਤੇ ਉਹ ਮੀਂਹ ਵਿੱਚ ਅੱਗੇ ਵੀ ਆਇਆ ਕਰਦੀਆਂ ਤੇ ਅੱਗੇ ਥੋੜੀ ਜਿਹੀ ਬੜੀ ਆ ਗਈ, ਥੋੜੀ ਜਿਹੀ ਬਰੀਕ ਆਈਆਂ ਹੋਈਆਂ।
ਅੱਛਾ ਹਾਂ
ਉਹ ਇੱਕ ਨੇ ਪਾਣੀ ਵਿੱਚ ਹੀ ਆਉਂਦਾ ਹੁੰਦੇ ਤੱਕ ਖਬਰੇ ਕਿੱਥੇ ਦੇ ਪਾਣੀ ਕਿਹਾ ਚੱਕ ਲਿਆਉਣਾ ਵੀ ਇਹ ਉਹਦੇ 'ਚ ਵੀ ਆ ਜਾਂਦਾ ਬੀਜ।
ਹਾਂ ਹੋਰ ਹੋਰ ਹੂੰ
ਇੱਕ ਤੇਰੇ ਨਹੀਂ ਹੈਗਾ, ਇੱਕ ਦੀ ਤਕਰੀਬਨ ਸਾਰਿਆਂ ਦੀ ਹੈ ਬੇਲ, ਇਹ ਬੇਲ ਸਾਰਿਆਂ ਦੀ ਹੈ।
ਵੇਲ ਸਾਰਿਆਂ ਦੇ ਹੀ ਆ। ਹਾਂ ਹੁਣ ਜੱਗੇ ਹਾਂ
ਕਈਆਂ ਨੇ ਸਪਰੇਆਂ ਪਹਿਲਾਂ ਕਰਤੀਆਂ, ਤੁਸੀਂ ਕਰੀ ਨਹੀਂ ਹੈਗੀ, ਵੀ ਉਹਦੇ ਕਰਕੇ ਫਰਕ ਹੋ ਜਾਂਦਾ।
ਉਹ ਮੈਂ ਉਹ ਪਾਉਂਦਾ ਪਾਉਂਦਾ ਰਹਿ ਗਿਆ, ਜਿਹੜੀ ਦੂਈ ਹੁੰਦੀ ਯਾਰ, ਜਿਹੜੀ ਉਹ ਕੱਖ ਨਹੀਂ ਹੋਣ ਦਿੰਦੀ ਆ, ਕਿਹੜੀ ਆ ਉਹ ਐਲਟਰਾ ਜੀ ਨੇ ਇੱਕ ਹੋਰ ਤੀ, ਉਹ ਰੇਹ ਚ ਪਾਉਣੀ ਦੀ ਮੈਂ ਪਾਈ ਹੋਣੀ ਆ।
ਅਲਟਰਾਜਨ ਕਿਆ
ਬਸ ਆਪ ਤਾਂ ਪਿਆ ਚਿੱਟਾ ਖੇਤ ਜੇ ਮੈਂ ਪਾ ਦਿੰਦਾ ਮੈਨੂੰ ਬੇਲ ਤੇ ਖੜਾ ਛੁੱਟ ਜਾਣਾ ਤਾਂ ਮੇਰਾ।
ਹੂੰ, ਵੇਲ ਦੇ ਖੜਾ ਛੱਡ ਦਿੰਦਾ।
ਚੱਲ ਕੱਖ ਤਾਂ ਹੈ, ਕੱਖ ਨੂੰ ਤਾਂ ਹੁਣ ਕੁਛ ਨਹੀਂ ਕਹਿਣਾ ਇਹਨੂੰ, ਪਰ ਬੇਲ ਦੱਬਦੀ ਆ।
ਰੇਹ ਵਿੱਚ ਆਏ ਹੁੰਦਾ ਵੀ ਸਾਰੇ ਗਿਰ ਜਾਂਦੀ ਆ ਉਹ, ਖੇਤ ਗਿੱਲਾ ਜਾ ਹੋਊਗਾ
ਹਾਂ, ਹੁਣ ਗਾਹਾਂ ਤੇ ਬਈ ਆਇਓ ਕਰੇ ਕਰਨਾ ਵੀ ਹੈਗੀ ਤਾਂ ਵੀ ਪਾ ਦੋ, ਗਾਹਾਂ ਤੇ ਜੰਮੇ ਨਾ।
ਪਾ ਦੋ, ਕੋਈ ਖਰਚਾ ਨਹੀਂ ਇੰਨਾ ਬਹੁਤਾ ਇਹਦਾ ਹੈਗਾ।
ਹੁਣ ਜਿਹੜਾ ਖਰਚਾ ਹੁੰਦਾ ਹਾਂ
ਹਾਂ, ਜਿਹੜਾ ਰੇਹ ਵਿੱਚ ਲਾ ਕੇ ਗੇਰ ਦੋ। ਹੁਣ ਤਾਂ ਇੰਨੇ ਭਈਏ ਪੈਸੇ ਮੰਗੀ ਜਾਂਦਾ, ਇੰਨੇ ਦੀ ਦਵਾਈ ਨਹੀਂ ਪੈਣੀ ਹੈਗੀ।
ਆ ਕਰਦੇ ਹੀ ਨਹੀਂ। ਇਹਨਾਂ ਨੂੰ ਪੁੱਛਿਆ ਤਾਂ ਮੇੜਿਆ ਕਰਦੇ ਆ, ਕਹਿੰਦੇ ਜਦੋਂ ਵਿਹਲੇ ਹੋਣਗੇ ਉਦੋਂ ਪੰਜਾਹ ਰੁਪਏ ਪੰਪ ਦੇ ਦੀ, ਪਰ ਤੁਸੀਂ ਤਾਂ ਡੋਲ ਕੇ ਮੁੜੇ ਆਉਣੇ ਵਿੱਚ।
ਹਾਂ, ਉਹ ਇੱਕ ਯਾਰ ਗੰਨੇ ਵਿੱਚ ਲੋਟ ਨਹੀਂ ਆਉਂਦਾ ਹੈਗਾ, ਗੰਨੇ ਵਿੱਚ ਅਗਲੇ ਨੇ ਸਪਰੇਅ ਕਰ ਦੇਣੀ ਤਾਂ ਕਹਿੰਦਾ ਮੇਰੀ ਬੇਲ ਨਹੀਂ ਫੂਕ ਮਰੀ ਹੈਗੀ, ਜਾਂ ਹੁਣ ਆਏ ਮੇੜਾ ਮੂਹਰੇ ਆ ਗਿਆ ਜਿਹੜਾ ਉਹਦੇ ਸਾਹਮਣੇ ਦਾ ਇੰਨੀ ਚੌੜੀ ਜਗ੍ਹਾ ਫਾਂਟ ਜਾਣੀ ਹੋਣੀ ਹੈਗੀ, ਉਹ ਬੇਲ ਬਚ ਗਈ।
ਹਾਂ, ਬਚ ਗਿਆ ਉਹ। ਹਾਂ
ਅਸੀਂ ਕਹਿੰਦਾ ਮਰੀ ਨਹੀਂ ਹੈਗੀ, ਫਿਰ ਅਲਾਂਭਾ ਭਈਆ ਵੀ ਨਹੀਂ ਚੱਲਦਾ ਹੈਗਾ ਵੀ ਸਾਨੂੰ ਅਲਾਂਭਾ ਮਿਲਦਾ।
ਹਾਂ, ਉਹ ਮੈਂ ਬੜਿਆ ਉਦਣ ਔਖਾ ਕੰਮ ਥੋੜਾ ਜਿਹਾ, ਕਿਸੇ ਨੂੰ ਕਹਿ ਵੀ ਨਹੀਂ ਸਕਦਾ।
ਹਾਂ, ਕੰਮ ਵੀ ਔਖਾ। ਚੱਲ ਹੁਣ ਇਹ ਕਰਦੇ ਤਾਂ ਹੈਗੇ ਆ, ਹੁਣ ਉਹ ਲੱਗਿਆ ਵਾ ਤੇਰੇ ਸਾਹਮਣੇ ਸਪਰੇਅ ਕਰ ਰਿਹਾ ਵੀ ਚਲੋ ਧੰਨਾ ਕਰਦੇ ਹਿਲੇ ਵੇ ਤਾਂ ਸਵੇਰ ਦੇ ਲੱਗੇ ਵੇ ਆ।
ਹੂੰ, ਉਹ ਕਰਨ ਲੱਗਿਆ ਹੋਇਆ। ਸੱਠ ਪੰਪ ਲਾਏ ਇੱਕ ਦਿਹਾੜੀ ਚ ਨੇ, ਤੀਹ ਤੀਹ ਪੰਪ ਆਏ ਇਹਨਾਂ ਨੂੰ, ਪੈਂਤੀ ਨੂੰ ਲਾ ਲਾ ਹਜ਼ਾਰ ਰੁਪਏ ਦਿਹਾੜੀ ਬੈਠੀ ਸਾਰੀ।
ਹੂੰ, ਪੰਪ ਤਾਂ ਦਸ ਮਿੰਟ ਲੱਗਦੇ ਆ ਜੇ ਪਾਣੀ ਪੂਣੀ ਸਾਰਾ ਕੁਝ ਸੈੱਟ ਹੋਵੇ। ਜੇ ਹੁਣ ਹੁਣ ਇੱਥੇ ਤੇ ਮੈਂ ਪਾਣੀ ਭਰ ਕੇ ਤਿੰਨ ਕਿੱਲਿਆਂ ਪਜਾਣਾ ਬੰਦਾ ਇਕੱਲਾ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ।
ਹੂੰ, ਆਹ ਦੇਖ ਲੈ ਹੁਣ ਕਿੱਥੇ ਦੇ ਲਾਉਣੇ ਪਾਣੀ।
ਹੁਣ ਉਧਰ ਮੈਂ ਛੇ ਪੰਪ ਲਵਾਏ ਆ, ਮੈਂ ਉਹਨੂੰ ਪੰਪ ਵੀ ਤਾਂ ਬੰਦ ਕਰ ਦਿੰਦਾ, ਜਾਂ ਉਹਦੀ ਪਿੱਠ 'ਤੇ ਖੜੇ ਨਹੀਂ ਪਾਣੀ ਪਾ ਦੇਣਾ ਪਿੱਛੇ ਦੇ, ਉਹ ਵੀ ਖੋਜਤਾ।
ਹੂੰ ਹੂੰ, ਉਹ ਵੀ ਖੁਸ਼ ਆ। ਹਾਂ ਹਾਂ,
ਮੈਨੂੰ ਵੀ ਆਏ ਤੇ ਨਿਬੜੇ ਕੰਮ, ਮੈਂ ਕਹਿੰਦਾ ਅੱਧਾ ਘੰਟਾ ਹੀ ਲੈ ਜਾ ਪੰਪ ਲਾ ਕੇ ਪਾਸੇ ਕਰੇ, ਜਾਣ ਆਉਣਾ ਦੋ ਗੇੜੇ ਦਿੰਦਾ ਕਿੱਲੇ ਦੇ ਪੰਪ ਆਉਣ ਜਾਣੇ ਕਰਦਾ।
ਆਉਣ ਜਾਣੇ ਕਰਦਾ। ਹੂੰ, ਕੀਲੇ ਦੀ ਫਾਂਟ ਨੂੰ।
ਹਾਂ, ਜੇ ਹੁਣ ਅਸੀਂ ਉੱਥੇ ਦੇ ਤਿੰਨ ਕਿੱਲੇ ਤੁਰ ਕੇ ਜਾਣਾ, ਤਿੰਨ ਕਿੱਲੇ ਆਉਣਾ ਮੁੜ ਕੇ, ਫਿਰ ਟਾਈਮ ਵੱਧ ਲੱਗਦਾ।
ਹੂੰ, ਫੇਰ ਹਾਂ
ਆਵੇ ਪਾਣੀ ਪਾਉਣਾ ਆਵੇ ਧੋ ਧੋਆਈ ਕਰਨੀ, ਸਾਰਾ ਪਾਣੀ ਨਹੀਂ ਹੈਗਾ ਕੋਲ, ਉਹਦਾ ਚੱਕਰ
ਜਾਨੂੰ ਬੰਦਾ ਭਰ ਕੇ ਲਿਆਉਂਦਾ, ਅਪ ਡਾਊਨ ਕਰਦਾ ਏ, ਜਾਨੂੰ ਇੱਕ ਪੰਪ ਲੱਗ ਜਾਂਦਾ।
ਲੱਗ ਜਾਂਦਾ ਵਾ।
ਇਹ ਚੀਜ਼ ਦਾ ਬਹੁਤ ਫਰਕ ਪੈ ਜਾਂਦਾ।
ਆ ਫਿਰ ਬੰਦੇ ਦੋ ਹੋਣ, ਹੁਣ ਅਸੀਂ ਤਾਂ ਇਹਨਾਂ ਨੂੰ ਸਪਰੇਆਂ ਦੇ ਕੇ ਛੱਡ ਦਿੰਦੇ ਵੀ ਚੱਲ ਕਰੀ ਜਾਓ।
ਹਾਂ, ਕਰੀ ਜਾਓ ਇਧਰ ਨੂੰ ਹੁੰਦੀ ਆ।
ਜੇ ਆਪਾਂ ਗੈਲ ਰਹਿ ਕੇ ਕਰਾਈਏ ਫਿਰ ਸਪਰੇਅ ਵੀ ਵਧੀਆ ਹੁੰਦੀ ਹੈ, ਉਹ ਵੀ ਡਰਦਾ ਭਈਆ ਵੀ ਸਰਦਾਰ ਵੀ ਕੋਲ ਖੜਾ, ਇੱਕ ਆਪਾਂ ਨੂੰ ਤਸੱਲੀ ਹੁੰਦੀ ਵੀ ਦਵਾਈ ਅਸੀਂ ਪਾਈ ਹੱਥ ਗੱਲ ਐ ਸਹੀ ਪੈ ਜਾਂਦੀ ਹੈ।
ਹਾਂ, ਉਹ ਵੀ ਡਰਦਾ। ਹਾਂ ਹਾਂ ਹਾਂ,
ਇੱਕ ਨਾ ਇੱਕ ਵਾਰ ਹੁਣ ਆਪਣੇ ਇੱਥੇ ਮੈਂ ਦੇਖਿਆ ਜ਼ਿਮੀਂਦਾਰ ਤਕੜੇ ਹੁੰਦੇ ਆ, ਕਹਿੰਦੇ ਵੀ ਜਾ ਕਰਿਆ ਸਪਰੇਅ ਚੱਕ ਕੇ ਕੋਲ ਦੇਤੀ।
ਹੂੰ
ਸਾਡੀ ਮੋਟਰ ਦੇ ਨਾਲ ਇੱਧਰ ਗੰਨਾ ਦਾ ਬਾਈ ਦਾ, ਉਹਦੇ ਵਿੱਚ ਮੈਂ ਕੱਢੇ ਡੱਬੇ ਲਿਫਾਫੇ ਚ ਐਂ ਬੰਦ ਕਰਕੇ ਗੰਨੇ 'ਚ ਗੇਰ ਤੇ, ਉਹਦੇ ਬਾਅਦ ਜਦ ਭਈਏ ਘੜਨ ਲੱਗੇ ਉਹਨਾਂ ਨੇ ਇੱਕਣਾ ਧੱਕਦੇ ਭਰੇ ਵੀ ਲੀਟਰ ਲੀਟਰ ਦੇ ਡੱਬੇ ਦਵਾਇਆਂ ਦੇ, ਉਹ ਇੱਕ ਨੇ ਗੇਰੇ ਵੀ ਵਿੱਚ ਨਹੀਂ ਕਿਹੜਾ ਜ਼ਿਮੀਂਦਾਰ ਗੇਰ ਦੂਗਾ ਵੀ ਯਾਰ।
ਹੂੰ, ਵੀ ਕਰਤੀ, ਵੀ ਕਰਤੀ ਕਰਤੀ।
ਉੱਥੇ ਅਗਲੇ ਨੇ ਦੱਸ ਦੇਣਾ ਵੀ ਤੇਰੇ ਕਾਤੀ ਸਪਰੇ, ਜਾਂ ਅਸੀਂ ਭਈਏ ਨੂੰ ਸਾਰਾ ਭੇਜ ਦੇ ਦੇਣੇ ਵੀ ਅਸੀਂ ਜਾਣਾ ਫਲਾਣੀ ਜਗ੍ਹਾ ਚੱਲੇ ਆ, ਤੇ ਰਿਸ਼ਤੇ ਦੀ ਆਪੇ ਤਿਆਰ ਕਰ ਦੇ ਆ ਸਪਰੇਅ ਕਰਦੀ, ਮੈਂ ਫਿਰ ਅਗਲਾ ਕਰ ਦਿੰਦਾ।
ਹੂੰ, ਵੀ ਇੰਨਾ ਟਾਈਮ ਲੱਗ ਜਾਣਾ ਸਪਰੇਅ ਕਰਦੇ ਹੁੰਦਾ ਆ, ਕਰਦੇ ਆ ਵੀ ਕਿਹੜਾ ਵੜੂਗਾ ਵਿੱਚ।
ਹਾਂ, ਜਾਂ ਕਦੇ ਕੰਮ ਕਰਾ ਲਓ ਭਈਆਂ ਦੇ ਕਰਾ ਲਓ, ਪਰ ਗੈਲ ਰਹੋ ਮਾੜਾ ਮੋਟਰ ਬੈਠੇ ਰਹੋ ਜਾਂ ਕੋਲ, ਇੰਨੇ ਡਰਦਾ ਵਾ ਸਮਝਿਆ, ਇਹ ਪਤਾ ਵੀ ਨਹੀਂ ਚੀਜ਼ ਦਾ।
ਹੂੰ, ਬੈਠੇ ਹੀ ਰਹੋ। ਹਾਂ, ਡਰਦਾ ਏ।
ਹੁਣ ਉੱਥੇ ਦੇਖਿਆ ਮੰਡੀ ਚਲੀ ਜਾ ਆਏ ਬਸ ਢੇਰੀ ਦੇ ਵਿਚਾਲੇ, ਮੈਂ ਅਸੀਂ ਕਈ ਵਾਰ ਗਏ ਆ, ਬੰਦਾ ਲਾਗ ਵਾਲੇ ਨੂੰ ਲਾਗ ਵਾਲੀ ਢੇਰੀ ਨੂੰ ਗੱਭੇ ਬਿਠਾ ਲਵੇ, ਇੰਨੇ ਜੇ ਜਗਦੇ ਉੱਥੇ ਵੀ ਕਿਹਦੀ ਆ ਇਹ, ਨਹੀਂ ਉੱਥੇ ਚੱਕਣ ਵਾਲੇ ਬਹੁਤ ਫਿਰਦੇ ਆ, ਝੋਲੀਆਂ ਪਾਈਆਂ ਵਿਆ, ਬਾਟੀਆਂ ਕੋਲ ਐ।
ਹੂੰ, ਸਮਝ ਹੀ ਲੱਦ ਵੀ ਕਿਹਦੀ ਹੈ। ਹਾਂ ਹਾਂ, ਸੋਹਣੀ। ਹੂੰ
ਤੈਨੂੰ ਪਤਾ ਹੁਣ ਉੱਥੇ ਫੋਲੀ ਵੀ ਜੀਰੀ ਆ, ਇੱਕ ਸਾਲ ਸਾਡੇ ਕੋਲ ਹੋਈ ਹੈ ਜਦ ਅਸੀਂ ਉਰਾਂ ਘੇਰਦੇ ਹੁੰਦੇ ਤੇ ਆ ਕਾਲੇ ਨਾਲ ਜਦ ਇਹਨਾਂ ਦੀ ਆਪਣੀ ਆੜਤ ਹੁੰਦੀ ਸੀ ਬਾਪੂ ਰਾਂ ਦੀ ਉੱਥੇ, ਜਦ ਇਹਨਾਂ ਕੋਲ ਘੇਰਦੇ ਹੁੰਦੇ ਤੇ ਆਏ ਫੋਲੀ ਵੀ ਜੀਰੀ।
ਹੂੰ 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 ਹੂੰ
ਚੱਲ ਅਸੀਂ ਦੁਕਾਨ 'ਚ ਬੈਠੇ ਹਾਂ, ਸ਼ਾਮਾਂ 'ਚ ਬੈਠਾ ਮੈਂ ਵੀ ਉੱਥੇ, ਬੈਠੇ ਬੈਠੇ ਉਹ ਐਂ ਘੱਗਰੇ ਜੇ ਪਾਏ ਵੇ, ਝੋਲੀ ਪਾਈ ਵੀ, ਝੋਲੀ ਵੀ ਥੱਲੇ ਹੀ ਪਾਈ ਵੀ ਇੱਕ ਉਹਦੇ ਘੱਗਰੇ ਜੇ ਦੇ।
ਹੂੰ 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 ਅੱਛਾ ਅੱਛਾ।
ਬਸ ਚਾਰ ਪੰਜ ਨਿਆਣੇ ਦੇ ਵਿੱਚ ਤੀਵੀਆਂ ਜੇ ਲੰਘੀਆਂ, ਐ ਢੇਰੀ ਵੀ ਬੈਠੀਆਂ, ਬੈਠ ਕੇ ਉਹਨਾਂ ਨੇ ਵਿੱਚ ਦੀ ਬਾਟੀ ਭਰ ਲੈਣੀ, ਬੈ ਉੱਕਣੇ ਉੱਠ ਜਾਣਾ, ਪਤਾ ਹੀ ਲੱਗਦਾ ਅੰਦਰ ਝੋਲੀ ਚ ਪਾ ਲੈਣੀ।
ਹੂੰ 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 ਹੂੰ
ਉਹਦਾ ਸੁੱਖਾ ਭਾਈ ਬੈਠਾ ਦਾ ਜਿਹਦੀ ਦੁਕਾਨ ਤੇ ਆਪਣੀ ਦੇਖ ਲਈ, ਬਸ ਉਹਦੇ ਬੰਬਰ ਹੀ ਚੱਕ ਕੇ ਭੱਜ ਲਿਆ।
ਹੂੰ
ਇਹ ਕਿ ਪਤਾ ਨਹੀਂ ਕਾਹਤੇ ਭੱਜਿਆ, ਬਸ ਫਿਰ ਦੇਖ ਕਿੱਥੇ ਪੈਂਦੀ ਹੈ।
ਹੂੰ।
ਫੇਰ ਪਤਾ ਲੱਗਿਆ ਵੀ ਕਹਿੰਦਾ ਆਹ ਕੰਮ ਹੁੰਦਾ ਉਰੇ ਇੱਕ ਨਾ ਵੀ ਤਾਂ ਕਰਕੇ ਆ ਵੀ ਜੇ ਗੱਭੇ 'ਚ ਬਿਠਾ ਲੈ ਫਿਰ ਪਤਾ ਨਹੀਂ ਲੱਗਦਾ ਹੈਗਾ ਬੰਦੇ ਨੂੰ,
ਹੁੰਦਾ ਭਾਈ, ਮੰਡੀਆਂ 'ਚ ਤਾਂ ਬਹੁਤ ਹੁੰਦਾ। ਇੱਕ ਹੋਰ ਦੇਖ ਲਈ ਇਹਨੂੰ ਮਾੜੀ ਆਦਤ ਆ, ਜਦ ਤੇਰੀ ਢੇਰੀ ਲੱਗੀ ਹੋਈ ਜੇ ਬੋਰੀਆਂ ਉਹਦੇ ਵਿੱਚ ਨੂੰ ਦਾਣਾ ਛੱਡੀ ਜਾਊਗੇ, ਕਾਹਦੇ ਬਾਅਦ ਚ ਉਹੀ ਇਕੱਠੇ ਕਰਦੇ ਆ।
ਉਹਦੇ ਵਿੱਚੋਂ ਸਿੱਟ ਜਾਂਦੇ। ਜਿੰਨਾ ਮਰਜ਼ੀ ਕਰਾ, ਸਾਰਿਆਂ ਦਾ ਆਪਣਾ ਆਪਣਾ ਸਿਸਟਮ ਹੈ ਇਹ ਵੀ ਵਿੱਚੇ ਦਿੱਤਾ ਹੁੰਦਾ ਵੀ ਤੁਹਾਡਾ ਹੀ ਆ, ਕਰੀ ਜਾਓ, ਇਹ ਮਿਲ ਭੁਗਤੇ ਕਰੇ ਕੰਮ ਚੱਲਦਾ, ਸਮਝਿਆ?
ਹੂੰ। ਮਿਲੇ ਭੁਗਤੇ ਹੁੰਦੀ ਆ। ਫੇਰ ਕਹਿੰਦੇ ਨੇ ਸਾਨੂੰ ਉਦੋਂ ਥੋੜੀ ਵਿੱਚ ਹੁੰਦੀ ਹੈ, ਕਿਆ ਹੁੰਦੀ ਵੀ ਛੱਡ ਦੋ ਸਾਨੂੰ।
ਉਹ ਨਹੀਂ, ਇਹ ਕਈ ਮੰਡੇ ਚ ਨਹੀਂ, ਰੋਪੜ ਵਾਲੇ ਚ ਨਹੀਂ ਹੈਗਾ, ਇਹਦਾ ਚਮਕੌਰ ਆ, ਬੇਲੇ ਮੰਗਦੇ ਆ, ਚੁੰਗੀ ਚਾਂਗੀ ਕਹਿੰਦੇ ਸਾਨੂੰ ਦੇ ਦੋ ਪਿੱਛੇ।
ਚੁੰਗੀ ਕਹਿੰਦੇ ਚੁੰਗੀ।
ਹਾਂ ਵੀ ਚੱਲ ਜੇ ਹੁਣ ਕਿਸੇ ਨੇ ਕੰਮ ਸਾਫ ਸੁਥਰਾ ਵੀ ਕਰਤਾ ਕੋਈ ਨਹੀਂ, ਮਾੜਾ ਮੋਟਾ ਪਿੱਛੇ ਚਾਹ ਪਾਣੀ ਕਰਤਾ ਉਹ ਵੀ ਕੁਛ ਨਹੀਂ ਹੈਗਾ, ਪਰ ਜਿਹੜਾ ਹੈਰਾਨ ਕਰਦਾ ਨਾ,
ਹੂੰ। ਉਹ ਨਾਲੇ ਮਾਸੜ ਜਾਂ ਲੇਬਰ ਦੇਣੀ ਆ ਫਿਰ ਕਿਆ।
ਨਹੀਂ ਉਹ ਵੀ ਠੀਕ ਹੈ।
ਹਾਂ,
ਜੇ ਹੁਣ ਪਹਿਲਾਂ ਹੀ ਖੰਡਾਈ ਜਾਣੇ ਕਿਹਾ ਮੰਨਣਾ ਹੀ ਹੈਗਾ, ਫੇਰ ਚੁੰਗੀ ਚਾਂਗੀ ਦਾ ਮਤਲਬ ਕਿਆ ਬਣਦਾ ਉਹਨਾਂ ਦਾ ਵੀ ਇੱਕ ਨਾ ਜਾਣੀ ਹੁਣ ਕੰਮ ਬਾਈ ਸਮਾਂ ਹੀ ਹੈ ਜਾ ਗਿਆ ਵੀ ਜਿਹੜਾ ਕੰਮ ਕਰਾਉਣਾ ਕੋਲ ਬੈਠ ਕੇ ਕਰਾਓ, ਨਹੀਂ ਨਹੀਂ ਆਪਣੇ ਹਾਂ ਜੇ ਆਪਣੇ ਹੱਥ ਗਲ ਕੰਮ ਹੋ ਜਵੇ ਤਾਂ ਸਾਰੇ ਤਾਂ ਵਧੀਆ, ਉਹਦੇ ਵਰਗੀ ਤਾਂ ਰੀਸ ਨਹੀਂ ਕੋਈ ਹੈਗੀ।
ਬਣਦਾ ਨਹੀਂ ਫਿਰ ਹੈਗਾ। ਹਾਂ, ਸਭੇ ਆਪਣਾ ਫਾਇਦਾ ਦੇਖਦੇ ਆ। ਸਾਰਿਆਂ ਨਾਲੋਂ ਵਧੀਆ ਆ। ਹੁਣ ਸਪਰੇ ਕੱਲ ਮਾਸੜ ਤਾਂ ਸਪਰੇਅ ਕਰੀ ਆ, ਫਿਰ ਵੀ ਟੁੱਟੀ ਆ।
ਹਾਂ ਹਾਂ
ਜੇ ਹੁਣ ਕਿਤੇ ਤੂੰ ਹੋਰ ਤੇ ਕਰਾਉਂਦਾ, ਖੁੱਲਦਾ ਹੀ ਜਾਣਾ ਦਾ ਖੇਤ।
ਹਾਂ ਉਹਨੇ ਖੁੱਲਦਾ ਜਾਣਾ ਤਾਂ ਮੈਂ ਹੁਣ ਡੌਲ ਪਰ ਤੇ ਕਿਉਂ ਚੜਾਈ ਘੱਟ ਹੈ, ਡੌਲ ਪਰ ਤੇ ਕਰਨ ਲੱਗਾ ਤਾਂ ਮੈਨੂੰ ਫੇਰ ਵੀ ਮੈਂ ਉਹ ਥੋੜੀ ਦੂਰ ਤੱਕ ਗਿਆ, ਮੈਨੂੰ ਐ ਲੱਗਿਆ ਵੀ ਨਹੀਂ ਮੈਂ ਹੁੰਦੀ ਨਹੀਂ, ਫੇਰ ਮੈਂ ਵਿੱਚ ਵੜ ਗਿਆ।
ਹਾਂ ਹਾਂ ਹੂੰ
ਵਿੱਚ ਤੇ ਜਿਹੜੀ ਸਪਰੇ ਉਹ ਚੀਜ਼ ਹੋਰ ਹੈ, ਸਾਈਡ ਵਾਲੀ ਕੁਛ ਹੋਰ ਚੀਜ਼ ਸੀ।
ਹਾਂ ਹਾਂ।
ਵੀ ਤਸੱਲੀ ਗੱਲ ਕਰੀ ਆਪਣਾ ਚੱਲੇ ਵੀ ਹੌਲੀ ਆ, ਪਤਾ ਸਾਨੂੰ ਵੀ ਇੱਥੇ ਜਾ ਕੇ ਪੰਪ ਮੁੱਕ ਜਾਣਾ, ਤੇਰੇ ਸਾਹਮਣੇ ਤਸੱਲੀ ਆ ਕੇ ਮੁੱਕਿਆ, ਉਹੀ ਹਿਸਾਬ ਦਾ ਰੇਸ ਦਿੱਤੀ ਵੀ ਸੀ।
ਚੱਲੇ ਵੀ ਹੌਲੀ ਆ। ਹੂੰ ਹੂੰ।
ਜੇ ਹੁਣ ਅਸੀਂ ਰੇਸ ਜ਼ਿਆਦਾ ਦੇ ਕੇ ਰੱਖੂਗੇ ਫਿਰ ਤੋਰਾ ਵਧਾਉਂਗੇ, ਫਿਰ ਧਾਨ ਟੁੱਟੂਗੇ।
ਤਾਂ ਤਾਂ ਵੀ ਨੁਕਸਾਨ ਹੀ ਆ।
ਹਾਂ ਵੀ ਇੱਕਣ ਦਾ ਚੱਲੀ ਜਾਂਦਾ ਪ੍ਰੋਗਰਾਮ, ਚੱਲ ਵਧੀਆ, ਜੀਰੀਆਂ ਜੂਰੀਆਂ ਵਧੀਆ ਹੈਗੀ, ਸਾਰਾ ਕੁਝ ਸੈੱਟ ਹੈ।
ਹੂੰ ਹੂੰ। ਚੱਲੀਏ ਫਿਰ। ਹੂੰ। ਲੈ ਦੇਖਾਂ ਕਰਾਂ ਬੰਦ ਜਾ ਕੇ।
ਹਾਂ ਠੀਕ ਹੈ।
ਚਲੋ ਬਾਕੀ ਠੀਕ ਆ ਜੀ।